ਡਾਕਟਰ ਸਾਹਿਬ, ਤੁਹਾਡਾ ਇਸ ਪ੍ਰੋਗਰਾਮ ਵਿੱਚ ਬਹੁਤ-ਬਹੁਤ ਸਵਾਗਤ।
ਮਿਹਰਬਾਨੀ ਜੀ।
ਸਿੱਖ ਕੌਮ ਵੱਲੋਂ ਵਰਤੇ ਜਾਂਦੇ ਸੂਰਜੀ ਕੈਲੰਡਰ ਵਿੱਚ ਕੀ ਕੀ ਤਰੁੱਟੀਆਂ ਹਨ?
ਆ ਵੇਖੋ, ਪਹਿਲੀ ਗੱਲ ਤਾਂ ਇਹ ਕਿ ਜਿਹੜਾ pal singh purewal ਹੁਣਾਂ ਨੇ nanakshahi ਕੈਲੰਡਰ ਤਿਆਰ ਕੀਤਾ ਸੀ, ਉਹਦੇ ਵਿੱਚ ਤਾਂ ਕੋਈ ਖਾਸ ਤਰੁੱਟੀਆਂ ਨਹੀਂ ਕਹੀਆਂ ਜਾ ਸਕਦੀਆਂ, ਪਰ ਜਿਸ ਕੈਲੰਡਰ ਦੀ ਅਸੀਂ ਵਿਚਾਰ ਤੁਸੀਂ ਕੀਤੀ ਹੈ ਕਿ ਜਿਹੜਾ ਵਰਤਿਆ ਜਾ ਰਿਹਾ, ਜਿਹੜਾ ਕਹਿ ਸਕਦੇ ਹਾਂ ਕਿ ਪਹਿਲਾਂ ਕੌਮ ਵੱਲੋਂ ਵਰਤਿਆ ਜਾਂਦਾ ਸੀ, ਉਹਦੇ ਵਿੱਚ ਕੀ ਤਰੁੱਟੀਆਂ ਸੀ ਕਿ pal singh purewal ਹੁਣਾਂ ਨੂੰ ਇਹ ਕੈਲੰਡਰ ਤਿਆਰ ਕਰਨਾ ਪਿਆ, ਜਾਂ ਉਸ ਤੋਂ ਬਾਅਦ pal singh purewal ਵਾਲੇ ਕੈਲੰਡਰ ਨੂੰ ਦੁਬਾਰਾ ਫਿਰ ਰੱਦ ਕਰਕੇ ਜਿਹੜਾ ਨਵਾਂ ਬਿਕਰਮੀ ਚੰਦਰ ਸੂਰਜ ਆਧਾਰ 'ਤੇ ਜਿਹੜਾ ਕੈਲੰਡਰ ਉਹ ਲਾਗੂ ਕੀਤਾ ਗਿਆ, ਉਹਦੇ ਵਿੱਚ ਕੀ ਤਰੁੱਟੀਆਂ ਨੇ। ਸੋ ਸਾਡੇ ਸਾਹਮਣੇ ਸਭ ਤੋਂ ਪਹਿਲਾਂ ਇਹ ਵੇਖਣਾ ਹੋਵੇਗਾ ਕਿ ਉਹ ਕੀ ਘਾਟਾਂ ਸੀ ਜਿਹਦੇ ਕਰਕੇ ਸਰਦਾਰ pal singh purewal ਹੁਣਾਂ ਨੂੰ ਇਹ ਕੈਲੰਡਰ ਬਣਾਉਣ ਦੀ ਲੋੜ ਪਈ, ਜਾਂ ਇਹਦੇ 'ਚ ਤਰੁੱਟੀਆਂ ਕੀ ਸੀ। ਪਹਿਲੀ ਤਰੁੱਟੀ ਤਾਂ ਇਹ ਸੀ ਜਿਹੜੀ 1964 ਨਵੰਬਰ ਤੋਂ ਪਹਿਲਾਂ ਸੀ ਕਿ ਹਰ 62 ਸਾਲ ਦੇ ਬਾਅਦ ਇਹ ਇੱਕ ਦਿਨ ਅੱਗੇ ਚਲਾ ਜਾਂਦਾ ਸੀ। ਦੂਸਰੀ ਸੀਗੀ ਇਸ ਤੋਂ ਬਾਅਦ ਦੇ ਵਿੱਚ ਕਿ ਹਰ 71 ਸਾਲ ਬਾਅਦ ਇੱਕ ਦਿਨ ਦਾ ਫਰਕ ਪੈ ਜਾਂਦਾ ਸੀ। ਜਿਹੜੀ ਗੁਰਬਾਣੀ ਦੇ ਵਿੱਚ ਸਾਡੇ 12 ਮਾਹ ਨੇ, ਉਹਨਾਂ ਦਾ ਜਿਹੜਾ ਆਧਾਰ ਹੈ ਰੁੱਤਾਂ। ਜਿਹੜੇ 12 ਮਾਹ ਦੇ ਵਿੱਚ ਮਹੀਨੇ ਆਉਂਦੇ ਨੇ, ਚਾਹੇ ਉਹ 12 ਮਾਹ ਮਾਝ ਹੈ, ਚਾਹੇ ਉਹ 12 ਮਾਹ ਤੁਖਾਰੀ ਹੈ। ਸੋ ਉਹਨਾਂ ਜਿਹੜੇ ਸਾਡੇ ਗੁਰਬਾਣੀ ਦੇ ਸ਼ਬਦ ਨੇ, ਉਹਨਾਂ ਦਾ ਗਾਇਨ ਜਿਹੜਾ ਹੈ ਉਹ ਨਿਰਧਾਰਤ ਰਾਗਾਂ ਦੇ ਵਿੱਚ ਉਹਨਾਂ ਰੁੱਤਾਂ 'ਚ ਕੀਤਾ ਜਾਂਦਾ ਹੈ। ਇਹ ਸਾਡੇ ਨਿਰਧਾਰਤ ਰਾਗਾਂ ਦੇ ਵਿੱਚ ਜਿਹੜੀਆਂ ਗੁਰਬਾਣੀ ਦੀਆਂ ਗਾਇਨ ਪ੍ਰਣਾਲੀਆਂ ਨੇ, ਉਹਨਾਂ ਦੇ ਵਿੱਚ ਇਹਨਾਂ ਰੁੱਤਾਂ ਦੀ ਬੜੀ ਅਹਿਮੀਅਤ ਹੈ। ਸੋ ਪਹਿਲੇ ਕੈਲੰਡਰ ਦੇ ਵਿੱਚ ਜਿਹੜੀਆਂ ਤਰੁੱਟੀਆਂ ਸੀ ਉਹ ਇਹ ਤਰੁੱਟੀਆਂ ਸੀ। ਮੈਂ pal singh purewal ਵਾਲੇ ਕੈਲੰਡਰ ਤੋਂ ਪਹਿਲਾਂ ਦੇ ਕੈਲੰਡਰ ਦੀ ਗੱਲ ਕਰ ਰਿਹਾ ਕਿ ਜਿਹਨੂੰ ਅਸੀਂ ਆਧਾਰ ਮੰਨ ਕੇ ਅੱਜ ਤੱਕ ਆਪਣੇ ਦਿਹਾੜੇ ਮਨਾਈ ਜਾ ਰਹੇ ਸੀ। ਉਹਦੇ ਵਿੱਚ ਤਰੁੱਟੀਆਂ ਇਹ ਸੀਗੀਆਂ ਕਿ ਹਰ 71 ਸਾਲ ਤੋਂ ਬਾਅਦ ਇੱਕ ਦਿਨ ਦਾ ਜਿਹੜਾ ਉਹ ਫਰਕ ਪੈ ਜਾਂਦਾ ਸੀ। ਉਹ ਜਿਹੜਾ ਇੱਕ ਦਿਨ ਦਾ ਫਰਕ ਪੈਂਦਾ ਹੈ, ਆਉਣ ਵਾਲੇ ਜੇਕਰ ਤੁਸੀਂ 500 ਸਾਲ ਦੀ ਗੱਲ ਛੱਡ ਦੇਵੋ, ਤੁਸੀਂ ਪਿਛਲੇ 500 ਸਾਲ ਦੀ ਗੱਲ ਕਰੋ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ 12 ਮਾਹ ਤੁਖਾਰੀ ਦੇ ਅਸਾੜ ਦੇ ਮਹੀਨੇ ਦੇ ਵਿੱਚ, ਜਿਹਨੂੰ ਅਸੀਂ ਪੰਜਾਬੀ 'ਚ ਹਾੜ ਉਚਾਰਦੇ ਹਾਂ, ਹਾੜ ਦੇ ਮਹੀਨੇ ਦੇ ਵਿੱਚ ਇੱਕ ਸ਼ਬਦ ਵਰਤਿਆ, ਰਥ ਫਿਰੇ ਛਾਇਆ ਧਨ ਤਾਕੈ ਟੀਟ ਲਵੇ ਮੰਝ ਬਾਰੇ, ਕਿ ਜਦੋਂ ਸੂਰਜ ਦਾ ਰਥ ਫਿਰਦਾ ਤੇ ਜਿਹੜੀ ਉਹਨਾਂ ਨੇ ਔਰਤ ਦੇ ਵਾਸਤੇ ਧਨ ਸ਼ਬਦ ਵਰਤਿਆ, ਔਰਤ ਜਿਹੜੀ ਉਹ ਛਾਂ ਨੂੰ ਲੱਭਦੀ ਹੈ ਤੇ ਬਹੁਤ ਗਰਮੀ, ਕਿਉਂਕਿ ਉਸ ਦਿਨ ਜਿਹੜਾ ਹਾੜ ਦੇ ਦਿਨ ਜਿਹੜਾ ਰਥ ਫਿਰਦਾ ਉਹਨੂੰ ਅਸੀਂ ਕਹਿੰਦੇ ਵੱਡਾ ਦਿਨ। ਇਸ ਸ਼ਬਦ ਦੀ ਵਿਆਖਿਆ ਜੇਕਰ ਜਿੰਨੀਆਂ ਵੀ ਸਿੱਖ ਸਰੋਤਾਂ ਦੇ ਵਿੱਚ ਵਿਆਖਿਆ ਪ੍ਰਣਾਲੀਆਂ ਨੇ, ਚਾਹੇ ਉਹ ਡੇਰੇਦਾਰਾਂ ਨਾਲ ਸੰਬੰਧਿਤ ਨੇ, ਸਾਡੀਆਂ ਸੰਪਰਦਾਈ ਪ੍ਰਣਾਲੀਆਂ ਨੇ, ਜਾਂ ਫਿਰ ਜਿੰਨੇ ਵੀ ਸਕਾਲਰ ਨੇ, ਉਹਨਾਂ ਨੇ ਇਸ ਸ਼ਬਦ ਦੇ ਇਹੀ ਅਰਥ ਕੀਤੇ ਨੇ ਕਿ ਹਾੜ੍ਹ ਦੇ ਮਹੀਨੇ ਦੇ ਵਿੱਚ ਉੱਤਰ ਤੋਂ ਦੱਖਣ ਵਾਲੇ ਪਾਸੇ ਜਦੋਂ ਧਰਤੀ ਸੂਰਜ ਦੇ ਦੁਆਲੇ ਆਪਣਾ ਸਫ਼ਰ ਸ਼ੁਰੂ ਕਰਦੀ ਹੈ ਤਾਂ ਉਹਨੂੰ ਜਿਹੜਾ ਰਥ ਫਿਰਨਾ ਕਿਹਾ ਜਾਂਦਾ ਹੈ। 1469 ਦੇ ਵਿੱਚ ਜਿਸ ਸਾਲ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਸਮਿਆਂ 'ਚ ਪ੍ਰਗਟ ਦਿਵਸ ਹੈ, ਉਦੋਂ ਇਹ ਰਥ ਫਿਰਨ ਦੀ ਪ੍ਰਕਿਰਿਆ ਸੂਰਜੀ ਕੈਲੰਡਰ ਦੇ ਮੁਤਾਬਕ 21-22 ਜੂਨ, ਪਰ ਜਿਹੜਾ ਹਾੜ ਸੀ ਉਦੋਂ 15 ਸੀ। 1666 ਦੇ ਵਿੱਚ ਪ੍ਰਕਿਰਿਆ ਮੌਸਮੀ ਕੈਲੰਡਰ ਦੇ ਮੁਤਾਬਕ ਉਸੇ ਤਰੀਕ ਨੂੰ ਹੋ ਰਹੀ ਹੈ, ਪਰ ਉਦੋਂ 13 ਹਾੜ ਸੀ। ਹੁਣ ਇਹ ਜਿਹੜੀ ਪ੍ਰਕਿਰਿਆ ਹੈ 7 ਹਾੜ ਤੇ ਚਲੀ ਗਈ ਹੈ, ਆਉਣ ਵਾਲੇ 500 ਸਾਲਾਂ ਨੂੰ ਇਹ ਜੇਠ ਦੇ ਵਿੱਚ ਚਲੀ ਜਾਏਗੀ। ਹੁਣ ਇਹ ਰਥ ਫਿਰਨ ਦੀ ਪ੍ਰਕਿਰਿਆ ਤਾਂ ਹੋਵੇਗੀ ਜੇਠ ਦੇ ਮਹੀਨੇ ਦੇ ਵਿੱਚ, ਤੇ ਅਸੀਂ ਸ਼ਬਦ ਪੜ੍ਹ ਰਹੇ ਹੋਵਾਂਗੇ ਕਿ ਰਥ ਹਾੜ ਦੇ ਮਹੀਨੇ 'ਚ ਫਿਰਦਾ ਹੈ। ਫਿਰ ਕੀ ਇਸ ਦਾ ਅਰਥ 'ਚ ਅਸਰ ਜਿਹੜਾ ਹੈ ਉਹ ਸਾਡੀਆਂ ਗੁਰਬਾਣੀ ਦੀਆਂ ਗਾਇਨ ਵਿਧੀਆਂ ਦੇ ਉੱਪਰ ਨਹੀਂ ਪਵੇਗਾ? ਦੂਸਰੀ ਗੱਲ, ਇਹਦਾ ਸਭ ਤੋਂ ਵੱਡਾ ਅਸਰ ਜਦੋਂ ਇਹ ਪ੍ਰਕਿਰਿਆ ਚੱਲਦੀ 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 ਆਉਣ ਵਾਲੇ 13,000 ਸਾਲ ਦੇ ਬਾਅਦ ਵੇਖਦੇ ਹੋ, ਤਾਂ ਇਹ ਪ੍ਰਕਿਰਿਆ ਜਿਹੜੀ ਹੈ ਇਹ ਇੰਨੀ ਜ਼ਿਆਦਾ ਬਦਲ ਜਾਂਦੀ ਹੈ ਕਿ ਜਿਹੜੀ ਸਾਡੀ ਵਿਸਾਖੀ ਹੈ ਉਹ 15 ਅਕਤੂਬਰ ਨੂੰ ਚਲੀ ਜਾਵੇਗੀ। ਹੁਣ ਵਿਸਾਖ ਦੇ ਵੇਲੇ ਅਸੀਂ ਇੱਕ ਸ਼ਬਦ ਪੜ੍ਹਦੇ ਹਾਂ 12ਮਾਂ ਮਾਝ ਦੇ ਵਿੱਚ, ਜਦੋਂ ਵੀ ਚਾਹੇ ਉਹ ਸੰਗਰਾਂਦ ਦਾ ਦਿਨ ਹੁੰਦਾ ਤੇ ਅਸੀਂ ਸ਼ਬਦ ਪੜ੍ਹਦੇ ਹਾਂ ਵਿਸਾਖ ਧੀਰਨ ਕਿਉ ਵਾਢੀਆਂ ਜਿੰਨਾ ਪ੍ਰੇਮ ਵਿਛੋਹ। ਅਸੀਂ ਨਾਲ ਹੀ ਮੌਸਮ ਦੇ ਮੁਤਾਬਕ, ਰੁੱਤ ਦੇ ਮੁਤਾਬਕ, ਚਾਹੇ ਉਸ ਨੂੰ ਮਾਝ ਰਾਗ 'ਚ ਗਾਇਨ ਕੀਤਾ ਜਾਂਦਾ ਸ਼ਬਦ, ਪਰ ਅਸੀਂ ਉਹਦੇ ਵਿੱਚ ਰੁੱਤ ਦੀ ਗੱਲ ਕਰਦੇ ਹਾਂ ਕਿ ਵਾਢੀਆਂ ਦੇ ਦਿਨ ਨੇ। ਪਰ ਜੇਕਰ ਇਹ ਪ੍ਰਕਿਰਿਆ ਜਾਰੀ ਰਹੀ, ਅਸੀਂ ਆਪਣੇ ਸੋਧੇ ਹੋਏ ਕੈਲੰਡਰ ਨੂੰ ਪ੍ਰਵਾਨ ਨਾ ਕੀਤਾ, ਤਾਂ ਆਉਣ ਵਾਲੀਆਂ ਇਹਨਾਂ ਸਦੀਆਂ ਦੇ ਵਿੱਚ ਇਹ ਜਿਹੜੀ ਕਿਰਿਆ ਹੈ ਇਹ 15 ਅਕਤੂਬਰ 'ਚ ਚਲੀ ਜਾਵੇਗੀ, ਜਦੋਂ ਕਣਕ ਦੀ ਬਿਜਾਈ ਦੇ ਦਿਨ ਹੋਣਗੇ। ਸੋ ਫਿਰ ਇੰਜ ਲੱਗੇਗਾ ਕਿ ਗੁਰਬਾਣੀ ਦੇ ਵਿੱਚ ਇਹ ਆਏ ਜਿਹੜੇ ਰੁੱਤਾਂ ਦਾ ਇਹਨਾਂ ਦਾ ਕੋਈ ਅਹਿਮੀਅਤ ਜਾਂ ਕੋਈ ਮਹਾਤਮ ਨਹੀਂ ਹੈਗਾ, ਕਿ ਸਾਡੀ ਗੁਰਬਾਣੀ ਦੇ ਵਿੱਚ ਜਿਹੜੇ ਰਾਗ ਨੇ ਉਹ ਰੁੱਤਾਂ ਦੇ ਨਾਲ ਨਿਰਧਾਰਤ ਜਿਹੜੇ ਗਾਇਨ ਪ੍ਰਣਾਲੀ 'ਚ ਬੱਝੇ ਹੋਏ ਨੇ, ਉਹਨਾਂ ਦੀ ਸੁਮੇਲਤਾ ਟੁੱਟ ਜਾਵੇਗੀ।
ਡਾਕਟਰ ਸਾਹਿਬ, ਜੇਕਰ nanakshahi ਕੈਲੰਡਰ ਨੂੰ ਸਮੁੱਚੇ ਰੂਪ ਵਿੱਚ ਪ੍ਰਵਾਨ ਨਹੀਂ ਕੀਤਾ ਜਾਂਦਾ ਤਾਂ ਇਸ ਦਾ ਕੀ ਨੁਕਸਾਨ ਹੋਏਗਾ?
ਇਹਦਾ ਸਭ ਤੋਂ ਵੱਡਾ ਨੁਕਸਾਨ ਤਾਂ ਇਹੀ ਹੋਏਗਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜੀ ਸਾਡੀ ਗੁਰਬਾਣੀ ਦੀਆਂ ਗਾਇਨ ਪ੍ਰਣਾਲੀਆਂ ਨੇ ਉਹ ਉਹਨਾਂ ਦੇ ਉੱਪਰ ਇਸ ਦਾ ਬਹੁਤ ਅਸਰ ਪਵੇਗਾ, ਕਿਉਂਕਿ ਗੁਰਬਾਣੀ ਸਾਡੀ ਜਿਹੜੀ ਹੈ ਉਹਦਾ ਆਧਾਰ ਰਾਗ ਨੇ। ਵੇਖੋ, ਬਹੁਤ ਕੌਮੀਅਤਾਂ ਐਸੀਆਂ ਨੇ, ਇਸਲਾਮ ਹੈ, ਹੁਣ ਉਹ ਅਜੇ ਤੱਕ ਵੀ ਉਹ ਲਿਊਨਰ ਜਿਹੜਾ ਕੈਲੰਡਰ ਹੈ, ਜਿਹੜਾ ਚੰਦਰ ਆਧਾਰਿਤ ਕੈਲੰਡਰ, ਉਸ ਨੂੰ ਮੰਨੀ ਜਾ ਰਹੇ ਨੇ। ਉਹਦੇ 'ਤੇ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਉਹਨਾਂ ਦਾ ਧਰਮ ਹੈ, ਕਿਉਂਕਿ ਉਹਨਾਂ ਨੇ ਆਪਣੇ ਸਾਰੇ ਧਾਰਮਿਕ ਦਿਹਾੜੇ ਉਸ ਦੇ ਅਨੁਸਾਰ ਹੀ ਜਿਹੜੇ ਨੇ ਮਨਾਉਣੇ ਨੇ। ਪਰ ਸਾਡਾ ਇਹ ਹੈ ਕਿ ਸਾਡੇ ਇਤਿਹਾਸ ਦੇ ਵਿੱਚ ਇੱਕ ਤਾਂ ਕਰੋਨੋਗ੍ਰਾਫਿਕ ਫੇਸ ਬਹੁਤ ਮਜ਼ਬੂਤ ਹੈ, ਸਾਡੇ ਇਤਿਹਾਸ ਦੀ ਤਾਰੀਖਾਂ ਵਾਲੀ ਬਹੁਤ ਮੌਜੂਦ ਹੈ, ਬਹੁਤ ਹੀ ਜ਼ਿਆਦਾ ਮਜ਼ਬੂਤ ਵੀ ਹੈ। ਉਹਦੇ ਵਿੱਚ ਸਾਨੂੰ ਪਤਾ ਹੈ ਕਿ ਕਿਹੜੀ ਤਰੀਕ ਨੂੰ ਛੋਟਾ ਘੱਲੂਘਾਰਾ ਹੋਇਆ, ਕਿਹੜੀ ਨੂੰ ਵੱਡਾ ਹੋਇਆ, ਕਿਹੜੀ ਨੂੰ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੋਈ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ। ਜੇ ਤੁਸੀਂ ਇਸ ਸਾਲ ਦੇ ਵਿੱਚ ਹੀ ਵੇਖੋ ਤੇ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਨੇ ਉਹਨਾਂ ਦੀ ਸ਼ਹਾਦਤ 13 ਪੋਹ ਨੂੰ ਹੋਈ ਸੀ। ਤੇ ਜਿਹੜਾ 13 ਪੋਹ ਆ, ਜੇਕਰ pal singh purewal ਹੁਣਾਂ ਦਾ ਕੈਲੰਡਰ ਵੇਖੀਏ ਤਾਂ ਉਹ ਹਮੇਸ਼ਾ ਹੀ ਤਕਰੀਬਨ 3300 ਸਾਲ ਤੱਕ ਜੇ ਅਗਲੀ ਕੋਈ ਸੋਧ ਨਾ ਹੋਵੇ ਤਾਂ 13 ਪੋਹ 26 ਦਸੰਬਰ ਨੂੰ ਹੀ ਆਉਣਾ ਸੀ। ਇਸ ਵਾਰੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਵਤਾਰ ਪੁਰਬ ਜਿਹੜਾ ਪ੍ਰਗਟ ਦਿਹਾੜਾ ਸੀ, ਉਹ ਕੈਲੰਡਰ ਵਿੱਚ ਸੋਧ ਕਰਨ ਕਰਕੇ ਚੰਦਰ ਸਾਲ ਦੇ ਮੁਤਾਬਕ ਕਰ ਲਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਪ੍ਰਕਾਸ਼ ਦਿਹਾੜਾ ਸੀ ਉਹ 28 ਦਸੰਬਰ ਨੂੰ ਆ ਗਿਆ। ਸੋ 28 ਦਸੰਬਰ ਨੂੰ ਉਹ ਆ ਗਿਆ, 28 ਦਸੰਬਰ ਨੂੰ 13 ਪੋਹ, ਤੇ ਇਹਨਾਂ ਨੇ ਸਾਹਿਬਜ਼ਾਦਿਆਂ ਦਾ ਜਿਹੜਾ ਸੀਗਾ ਉਹ ਕਰ ਲਿਆ 11 ਪੋਹ ਨੂੰ। ਜੇਕਰ ਉਹਨੂੰ ਵੀ ਬਿਕਰਮੀ ਦੇ ਮੁਤਾਬਿਕ ਹੀ ਰੱਖਿਆ ਜਾਂਦਾ ਤਾਂ ਜਿਸ ਦਿਨ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ 13 ਪੋਹ, ਉਸੇ ਦਿਨ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਸੀ। ਸੋ ਇਹ ਕਿੰਨੀ ਵੱਡੀ ਇੱਕ ਸਾਡੀ ਇਤਿਹਾਸਕ ਭੁੱਲ ਕਹਿ ਸਕਦੇ ਹਾਂ ਇਸ ਸਮੇਂ ਦੀ ਕਿ ਜਿਸ ਦਿਨ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਰਹੀ ਹੈ ਉਸ ਦਿਨ ਸਿੱਖ ਕੌਮ ਜਿਹੜੀ ਉਹ ਖੁਸ਼ੀਆਂ ਮਨਾ ਰਹੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾ ਰਹੀ ਹੈ।
ਜੀ।
ਸੋ pal singh purewal ਹੁਣਾਂ ਨੇ ਇਹਨਾਂ ਸਾਰੀਆਂ ਇਤਿਹਾਸਕ ਤਾਰੀਖਾਂ ਵਾਲੀਆਂ ਨੂੰ, ਚਾਹੇ ਕੁਝ ਨਾਲ ਮੈਂ ਵੀ ਸਹਿਮਤ ਨਹੀਂ ਹੈਗਾ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਕੁਝ ਇੱਕ ਨੁਕਤਿਆਂ ਦੇ ਉੱਪਰ ਜੇ ਕੋਈ ਇੱਕ ਇੰਡੀਵਿਜੂਅਲ ਅਸਹਿਮਤ ਨਹੀਂ ਹੈਗਾ ਤਾਂ ਜਿਸ ਕੌਮ ਦੇ ਕੈਲੰਡਰ ਦਾ ਸਮੁੱਚੀ ਕੌਮੀਅਤ ਨੂੰ ਫਾਇਦਾ ਹੈ, ਮੈਂ ਇੱਕ ਨਿੱਕੇ ਜਿਹੇ ਕਿਸੇ ਨੁਕਤੇ ਨੂੰ ਆਧਾਰ ਬਣਾ ਕੇ ਉਹਦੀ ਵਿਰੋਧਤਾ ਸ਼ੁਰੂ ਕਰਨੀ ਕਰ ਦੇਵਾਂ, ਇਹ ਕੋਈ ਜ਼ਿਆਦਾ ਜਾਇਜ਼ ਨਹੀਂ ਹੁੰਦਾ। ਮੈਂ ਜਿਹੜੀ ਗੱਲ ਤੁਹਾਡੇ ਨਾਲ ਕਰ ਰਿਹਾ ਕਿ pal singh purewal ਹੁਣਾਂ ਨੇ ਇਤਿਹਾਸਕ ਤਾਰੀਖਾਂ ਵਾਲੀ ਜਿਹੜੀ ਸੀ ਉਹਨੂੰ ਬਿਲਕੁਲ ਮੌਸਮੀ ਕੈਲੰਡਰ ਦੇ ਨਾਲ ਮੇਲ ਕੇ ਇੰਨਾ ਜ਼ਿਆਦਾ ਇੱਕ ਰੂਪ ਜਾਂ ਸਮਰੂਪ ਕਰ ਦਿੱਤਾ ਕਿ ਆਉਣ ਵਾਲੇ 3300 ਸਾਲ ਦੇ ਵਿੱਚ ਸਾਡੇ ਇਤਿਹਾਸਕ ਦਿਹਾੜੇ ਜਿਹੜੇ ਸੀ ਉਹ ਕਦੀ ਵੀ ਬਦਲੇ ਨਹੀਂ ਸੀ ਜਾਣੇ। ਇੱਕ ਬੱਚੇ ਨੂੰ ਵੀ ਤੁਸੀਂ ਪੁੱਛੋ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਦੋਂ ਹੋਈ, ਇੱਕੋ ਹੀ ਤਰੀਕ ਆਉਣੀ ਸੀ, ਜਦੋਂ ਵੀ 7 ਪੋਹ ਆਉਣਾ ਸੀ, 8 ਪੋਹ ਮਾਫ ਕਰਨਾ, ਉਦੋਂ 21 ਦਸੰਬਰ ਹੀ ਹੋਣੀ ਸੀ। ਜਦੋਂ 13 ਪੋਹ ਆਉਣਾ ਸੀ 26 ਦਸੰਬਰ ਹੀ ਹੋਣੀ ਸੀ। 3300 ਸਾਲ, ਇੱਕ ਦੋ ਸਾਲਾਂ ਦੀ ਘਟਨਾ ਨਹੀਂ। ਜਦੋਂ 23 ਪੋਹ ਆਉਣਾ ਸੀ ਉਦੋਂ 5 ਜਨਵਰੀ ਹੀ ਹੋਣੀ ਸੀ। ਜਦੋਂ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ 2 ਹਾੜ ਨੂੰ ਆਉਣੀ ਸੀ, 16 ਜੂਨ ਹੀ ਹੋਣੀ ਸੀ। ਸੋ ਸਾਡੀਆਂ ਜਿਹੜੀਆਂ ਤਰੀਕਾਂ ਸੀ ਇਸ ਤਰ੍ਹਾਂ ਦੇ ਨਾਲ ਡਿਸਾਈਡ ਕਰਕੇ ਫਿਕਸ ਕਰ ਦਿੱਤੀਆਂ ਗਈਆਂ ਇਸ ਇਤਿਹਾਸ ਦੀਆਂ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਜਿਸ ਤਰ੍ਹਾਂ ਹਰ ਕ੍ਰਿਸਚਨ ਨੂੰ ਪਤਾ ਹੈ ਕਿ ਉਹਨੂੰ ਪੁੱਛੋ ਕ੍ਰਿਸਮਸ ਕਦੋਂ ਆ, ਤਾਂ ਪਤਾ ਹੈ ਕਿ 25 ਦਸੰਬਰ ਨੂੰ, ਉਹ ਕਦੀ ਵੀ ਅੱਗੇ ਪਿੱਛੇ ਨਹੀਂ ਹੋਣੀ। ਇਸੇ ਤਰ੍ਹਾਂ ਦੇ ਨਾਲ pal singh purewal ਨੇ ਜਿਹੜਾ ਸਾਡਾ ਕੈਲੰਡਰ ਸੀ, sikh calendar ਜਿਹੜਾ ਤਿਆਰ ਕੀਤਾ ਗਿਆ, ਉਹਨੂੰ ਬਿਲਕੁਲ ਗ੍ਰੈਗੋਰੀਅਨ ਦੇ ਨਾਲ ਮੇਲ ਕੇ, ਜਿਹੜਾ ਸਭ ਤੋਂ ਇਸ ਵੇਲੇ ਦਾ ਪ੍ਰਚਲਿਤ ਕੈਲੰਡਰ ਹੈ ਉਹਦੇ ਨਾਲ ਮੇਲ ਕੇ ਇਤਿਹਾਸ ਦੀਆਂ ਤਰੀਕਾਂ ਨੂੰ ਤੈਅ ਕਰਕੇ ਇੰਨੀ ਐਕੂਰੇਸੀ 'ਚ ਲੈ ਆਂਦਾ ਕਿ ਸਾਡੇ ਵੀ ਇਤਿਹਾਸਕ ਦਿਹਾੜੇ ਹਮੇਸ਼ਾ ਵਾਸਤੇ ਨਿਸ਼ਚਿਤ ਹੋ ਜਾਣੇ ਸੀ ਕਿ ਫਲਾਣੀ ਤਰੀਕ ਨੂੰ। ਇੱਕ ਬੱਚੇ ਨੂੰ ਵੀ ਪਤਾ ਹੋਣਾ ਸੀ, ਜੇ ਉਹਨੂੰ ਪੁੱਛਿਆ ਜਾਏ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਵਤਾਰ ਪੁਰਬ ਕਦੋਂ ਆ, ਤਾਂ ਉਹਨੂੰ ਪਤਾ ਹੋਣਾ ਸੀ 5 ਜਨਵਰੀ ਨੂੰ ਆ। ਅੱਜ ਜਾਂ ਜੰਤਰੀਆਂ ਵੇਖਣੀਆਂ ਪੈਂਦੀਆਂ ਨੇ ਤੇ ਜਾਂ ਕਿਸੇ ਪੰਡਿਤ ਨੂੰ ਪੁੱਛਣਾ ਪੈਂਦਾ ਕਿ ਪੋਹ ਸੁਦੀ ਸੱਤਵੀਂ ਕਦੋਂ ਆਵੇਗੀ। ਸੋ ਇਹ ਸਭ ਤੋਂ ਵੱਡਾ ਜਿਹੜਾ ਇਹਦਾ ਸਾਨੂੰ ਫਾਇਦਾ ਸੀ।
ਕੁਝ ਵੀਰ ਤਰਕ ਦਿੰਦੇ ਹਨ ਕਿ ਜਦੋਂ ਪੰਜਾਬ ਵਿੱਚ ਵਿਸਾਖ ਹੁੰਦਾ ਹੈ, ਉਦੋਂ ਆਸਟ੍ਰੇਲੀਆ ਜਾਂ ਹੋਰਨਾਂ ਦੇਸ਼ਾਂ ਵਿੱਚ ਸਰਦੀ ਹੁੰਦੀ ਹੈ, ਫਿਰ ਗੁਰਬਾਣੀ ਵਿਸ਼ਵ ਵਿਆਪੀ ਕਿਵੇਂ ਹੈ?
ਵੇਖੋ, ਗੁਰਬਾਣੀ ਤਾਂ ਹਮੇਸ਼ਾ ਹੀ ਵਿਸ਼ਵ ਵਿਆਪੀ ਹੈ। ਇਸ ਕਰਕੇ ਹੈ ਕਿ ਗੁਰਬਾਣੀ ਦਾ ਜਿਹੜਾ ਫਲਸਫਾ ਹੈ ਉਹ ਧਰਮਾਂ ਤੋਂ ਉੱਪਰ ਜਾ ਕੇ ਹੈ। ਮੈਂ ਇਸ ਕਰਕੇ ਧਰਮਾਂ ਤੋਂ ਉੱਪਰ ਕਿਹਾ ਕਿ ਕਿਸੇ ਇੱਕ ਧਰਮ ਤੱਕ ਇਹ ਕੇਂਦਰਿਤ ਨਹੀਂ ਹੈਗਾ, ਸਮੁੱਚੀ ਮਨੁੱਖਤਾ ਦੇ ਵਾਸਤੇ ਹੈ। ਪਰ ਜਿਹੜਾ ਕੈਲੰਡਰ ਹੈ ਉਹ ਇੱਕ ਵੱਖਰਾ ਸਿਸਟਮ ਹੁੰਦਾ। ਭਾਵੇਂ ਕਿ ਕੈਲੰਡਰ ਕੋਈ ਇਤਿਹਾਸਕ ਦਸਤਾਵੇਜ਼ ਨਹੀਂ ਹੁੰਦਾ, ਪਰ ਕੈਲੰਡਰ ਦੇ ਵਿੱਚ ਜਦੋਂ ਇਤਿਹਾਸਕ ਤਾਰੀਖਾਂ ਵਾਲੀ ਨੂੰ ਸੈੱਟ ਕਰ ਦਿੱਤਾ ਜਾਂਦਾ ਹੈ ਤੇ ਕੈਲੰਡਰ ਇਤਿਹਾਸਕ ਦਸਤਾਵੇਜ਼ ਬਣ ਜਾਂਦਾ ਹੈ। ਜਦੋਂ ਵੀ ਕੈਲੰਡਰ ਬਣਦਾ ਉਹਦੇ ਵਾਸਤੇ ਇੱਕ ਮੂਲ ਕੇਂਦਰ ਸਥਾਨ ਨਿਯਤ ਕੀਤਾ ਜਾਂਦਾ। ਜਦੋਂ ਕੈਲੰਡਰ ਬਣਾਇਆ ਜਾਂਦਾ, ਜਿਸ ਤਰ੍ਹਾਂ ਹਿੰਦੂ ਧਰਮ ਨੇ ਬਿਕਰਮੀ ਕੈਲੰਡਰ ਬਣਾਇਆ ਤਾਂ ਉਹਨਾਂ ਨੇ ਜਿਹੜਾ ਉਹਦਾ ਕੇਂਦਰ ਨਿਯੁਕਤ ਕੀਤਾ ਉਹ ਉਜੈਨ ਹੈ। ਸੋ ਜਿਹੜਾ pal singh purewal ਨੇ nanakshahi ਕੈਲੰਡਰ ਸੈੱਟ ਕੀਤਾ, ਉਹ ਕੈਲੰਡਰ ਜਿਹੜਾ ਸੀ ਸ੍ਰੀ ਅੰਮ੍ਰਿਤਸਰ ਸ੍ਰੀ ਹਰਿਮੰਦਰ ਸਾਹਿਬ ਨੂੰ ਕੇਂਦਰ ਮੰਨ ਕੇ ਉਹਦੇ ਮੁਤਾਬਕ ਕੀਤਾ ਗਿਆ। ਸੋ ਜਿਹੜੀ ਅਸੀਂ ਇਹ ਇੱਕ ਮੂਰਖਾਂ ਵਾਲਾ ਸਵਾਲ ਹੈ। ਹੁਣ ਜੇ ਇਹੀ ਸਵਾਲ ਮੈਂ ਇਹਨਾਂ ਵੀਰਾਂ ਨੂੰ ਕਰਾਂ ਕਿ ਜਦੋਂ 25 ਦਸੰਬਰ ਨੂੰ ਤੁਸੀਂ ਕ੍ਰਿਸਮਸ ਮਨਾ ਰਹੇ ਹੁੰਦੇ ਹੋ ਤੇ ਕ੍ਰਿਸਮਸ ਦੇ ਜਿੰਨੇ ਵੀ ਅਸੀਂ ਸੰਕੇਤਕ ਚਿੰਨ੍ਹ ਵਰਤਦੇ, ਚਾਹੇ ਕ੍ਰਿਸਮਸ ਟਰੀ ਹੋਵੇ, ਉਹਦੇ ਤੇ ਅਸੀਂ ਰੂੰ ਪਾ ਕੇ ਵੀ ਬਰਫ਼ ਵਿਖਾਉਂਦੇ ਹਾਂ। ਕਾਹਦੇ ਕਰਕੇ? ਕਿ ਇਹ ਘਟਨਾ ਸਰਦੀਆਂ 'ਚ ਹੀ ਵਾਪਰੀ।
ਜੀ
ਅਸੀਂ ਜਿਹੜੇ ਸੈਂਟਾ ਕਲਾਸ ਦੇ ਕੱਪੜੇ ਵਿਖਾਉਂਦੇ ਉਹ ਵੀ ਗਰਮ ਵਿਖਾਉਂਦੇ ਆ ਉਹਨਾਂ ਦੇ ਬਣੇ ਹੋਏ, ਕਿ ਇਹ ਘਟਨਾ ਸਰਦੀਆਂ 'ਚ ਵਾਪਰੀ, ਪਰ ਉਦੋਂ ਆਸਟ੍ਰੇਲੀਆ, ਨਿਊਜ਼ੀਲੈਂਡ ਜਿਹੜਾ ਉੱਥੇ ਤੇ ਗਰਮੀ ਹੁੰਦੀ।
ਜੀ ਜੀ
ਅਸੀਂ ਮੋੜਵਾਂ ਸਵਾਲ ਇਹਨਾਂ ਨੂੰ ਕਰੀਏ। ਗੱਲ ਇਹ ਹੁੰਦੀ ਹੈ ਕਿ ਮੌਸਮ ਦਾ ਆਧਾਰ ਜਦੋਂ ਮੌਸਮੀ ਆਧਾਰ ਤੇ ਕੈਲੰਡਰ 'ਚ ਬਣਾਇਆ ਜਾਂਦਾ ਤਾਂ ਕੌਮ ਦੇ ਕੇਂਦਰੀ ਧਰਮ ਸਥਾਨ ਨੂੰ ਬਣਾਇਆ ਜਾਂਦਾ। ਇਹ ਜਿਹੜਾ ਕੈਲੰਡਰ ਬਣਿਆ ਇਹਦੇ 'ਚ ਰੁੱਤਾਂ ਤੇ ਮੌਸਮਾਂ ਦੀ ਜਿਹੜੀ ਗੱਲ ਕੀਤੀ ਗਈ ਹੈ ਉਹ ਸ੍ਰੀ ਅੰਮ੍ਰਿਤਸਰ ਨੂੰ ਕੇਂਦਰ ਮੰਨ ਕੇ ਕੀਤੀ ਗਈ ਹੈ। ਬਾਕੀ ਤਾਂ ਸਾਨੂੰ ਵੀ ਪਤਾ ਹੈ ਕਿ ਜਦੋਂ ਧਰਤੀ ਸੂਰਜ ਦੇ ਦੁਆਲੇ ਘੁੰਮਦੀ ਹੈ ਤੇ ਉੱਤਰੀ ਤੇ ਜਿਹੜੇ ਦੱਖਣੀ ਧਰੁਵ ਨੇ ਉੱਪਰ ਉੱਪਰ ਕਈਆਂ ਜਗ੍ਹਾ ਉੱਪਰ ਬਹੁਤ ਸਮਾਂ ਹਨੇਰਾ ਰਹਿੰਦਾ ਹੈ, ਕਿਤੇ ਚਾਨਣ ਰਹਿੰਦਾ ਹੈ, ਕਿਤੇ ਬਰਫ਼ ਪਈ ਹੁੰਦੀ ਹੈ, ਕਿਤੇ ਗਰਮੀ ਹੋ ਰਹੀ ਹੁੰਦੀ ਹੈ। ਸੋ ਇਹ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੌਸਮ ਦੇ ਵਿੱਚ ਇਸ ਤਰ੍ਹਾਂ ਦੇ ਵਰਤਾਰੇ ਜਿਹੜੇ ਨੇ ਉਹ ਕੁਦਰਤੀ ਸੌਰ ਮੰਡਲ 'ਚ ਵਾਪਰਦੇ ਨੇ ਤੇ ਵਾਪਰਦੇ ਹੀ ਰਹਿਣਗੇ। ਪਰ ਕੈਲੰਡਰ ਦਾ ਆਧਾਰ ਇਸ ਰੂਪ 'ਚ ਨਹੀਂ ਹੁੰਦਾ ਕਿ ਅਸੀਂ ਗੁਰਬਾਣੀ ਦੀਆਂ ਵਿਆਖਿਆ ਪ੍ਰਣਾਲੀਆਂ ਨੂੰ ਇੱਕ ਜਗ੍ਹਾ ਤੇ ਕੇਂਦਰਿਤ ਕਰ ਦਿੱਤਾ ਹੈ। ਨਹੀਂ, ਉਹਦਾ ਇਹ ਭਾਵ ਹੁੰਦਾ ਹੈ ਕਿ ਗੁਰਬਾਣੀ ਤਾਂ ਸਮੁੱਚੀ ਮਨੁੱਖਤਾ ਨੂੰ ਇੱਕ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੰਦੀ ਹੈ, ਪਰ ਜਿਹੜਾ ਕੈਲੰਡਰ ਹੈ ਉਹ ਆਪਣੇ ਗੁਰਮਤ, ਗੁਰਬਾਣੀ ਤੇ ਇਤਿਹਾਸਕ ਦਿਹਾੜਿਆਂ ਨੂੰ ਇੱਕ ਚੌਖਟੇ ਦੇ ਵਿੱਚ ਫਿਕਸ ਕਰਨ ਦਾ ਜ਼ਰੀਆ ਹੁੰਦਾ।
ਜੀ। ਜੇਕਰ ਮੂਲ nanakshahi ਕੈਲੰਡਰ ਨੂੰ ਪ੍ਰਵਾਨ ਕਰ ਲਿਆ ਜਾਵੇ ਤਾਂ ਇਸ ਦਾ ਮੁੱਖ ਲਾਭ ਕੀ ਹੈ?
ਵੇਖੋ, ਜੇ ਅਸੀਂ ਮੂਲ nanakshahi ਕੈਲੰਡਰ ਨੂੰ ਪ੍ਰਵਾਨ ਕਰਦੇ ਹਾਂ, ਬੇਸ਼ੱਕ ਕਿ ਮੈਂ ਪਹਿਲਾਂ ਵੀ ਆਰੰਭ 'ਚ ਗੱਲ ਕੀਤੀ ਸੀ ਕਿ ਅਜੇ ਕੁਛ ਘਾਟਾਂ ਜਿਹੜੀਆਂ ਸੀਗੀਆਂ ਉਹ ਕੁਛ ਵੀਰਾਂ ਦੀ ਅੜੀ ਕਰਕੇ ਰਹਿ ਗਈਆਂ ਕਿ ਅਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਜਿਹੜਾ ਅਵਤਾਰ ਪੁਰਬ ਸੀਗਾ ਉਹਨੂੰ ਪੁਰਾਤਨ ਰੂਪ 'ਚ ਰੱਖ ਲਿਆ, ਜਾਂ ਫਿਰ ਹੋਲੀ ਜਾਂ ਫਿਰ ਦੀਵਾਲੀ, ਇਵੇਂ ਦੇ ਜਿਹੜੇ ਮੌਸਮੀ ਤਿਉਹਾਰ ਸੀ ਉਹਨਾਂ ਕਰਕੇ ਕੁਛ ਜਿਹੜਾ ਸੀ ਉੱਤੇ ਅਸਰ ਪਿਆ। ਪਰ ਜੇਕਰ ਅਸੀਂ ਇਸ ਸਮੁੱਚੇ nanakshahi ਕੈਲੰਡਰ ਨੂੰ ਸਾਰੀਆਂ ਤਾਰੀਖਾਂ ਵਾਲੀ ਦੀ, ਮੈਂ ਇਹ ਨਹੀਂ ਕਹਿੰਦਾ ਕਿ ਇਹਦੇ 'ਚ ਅਜੇ ਸੋਧ ਨਹੀਂ ਹੋ ਸਕਦੀ, ਇਹਦੇ 'ਚ ਬਹੁਤ ਸੋਧਾਂ ਹੋ ਸਕਦੀਆਂ ਨੇ। ਵੇਖੋ, ਕੈਲੰਡਰ ਇੱਕ ਹੋਰ ਚੀਜ਼ ਹੈ, ਇਤਿਹਾਸਕਾਰੀ ਇੱਕ ਹੋਰ ਚੀਜ਼ ਹੈ। ਜੇਕਰ ਮੈਂ ਕਹਿੰਦਾ ਕਿ ਹਮੇਸ਼ਾ ਹੀ ਖੁੱਲ੍ਹਾ ਸੱਦਾ ਦੇਣਾ ਚਾਹੀਦਾ, ਜ਼ਰੂਰੀ ਨਹੀਂ ਹੈ ਮੇਰੀ ਗੱਲ ਸੱਚ ਹੋਵੇ, ਜ਼ਰੂਰੀ ਨਹੀਂ ਹੈ ਤੁਹਾਡਾ ਓਪੀਨੀਅਨ ਜਿਹੜਾ ਉਹੀ ਸਟਰੋਂਗ ਹੋਵੇ, ਪਰ ਸਾਰਿਆਂ ਨੂੰ ਖੁੱਲ੍ਹਾ ਸੱਦਾ ਦੇਣਾ ਚਾਹੀਦਾ ਹੈ ਕਿ ਸਾਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਜੇ ਇਹਦੇ 'ਚ ਤਰੁੱਟੀਆਂ ਨੇ ਤਾਂ ਇਹਨੂੰ ਬਣਾਉਣ ਵਾਲੇ ਜਿਹੜੇ ਨੇ ਸਰਦਾਰ pal singh purewal ਨੇ।
ਹੋਰ ਵਿਦਵਾਨ ਨੇ, ਉਸ ਜਿਹੜੀ 11 ਮੈਂਬਰੀ ਕਮੇਟੀ ਬਣੀ ਸਭ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਦੇ ਵੱਲੋਂ, ਉਸ ਤੋਂ ਬਾਅਦ ਜਿੰਨੀਆਂ ਸੰਪਰਦਾਵਾਂ ਨੇ ਤੇ ਜਿੰਨੇ ਸਕਾਲਰਸ ਨੇ ਇਹਦੇ ਉੱਪਰ ਸਾਈਨ ਕੀਤੇ ਕਿ ਕੈਲੰਡਰ ਲਾਗੂ ਹੋਣਾ ਚਾਹੀਦਾ, ਸਾਰਿਆਂ ਦੀ ਦੁਬਾਰਾ ਇੱਕ ਮੀਟਿੰਗ ਬੁਲਾ ਲੈਣੀ ਚਾਹੀਦੀ ਹੈ। ਇੱਕ ਨਹੀਂ, ਦੋ ਨਹੀਂ, 10 ਮੀਟਿੰਗਾਂ ਬੁਲਾ ਲਓ, ਇੱਕ ਸਮਾਂ ਨਿਰਧਾਰਤ ਕਰ ਲਓ, ਇੱਕ ਸਾਲ ਦੇ ਵਿੱਚ ਰਿਪੋਰਟ ਤਿਆਰ ਕੀਤੀ ਜਾਵੇ, ਪਰ ਉਹਦੇ ਵਿੱਚ ਇਤਿਹਾਸਕ ਤਰੀਖਾਵਲੀ ਜਿਹੜੀ ਹੈ ਉਹਨੂੰ ਡਿਸਾਈਡ ਕਰਕੇ ਉਹਨੂੰ ਸੂਰਜੀ ਜਿਹੜਾ ਕੈਲੰਡਰ ਜਿਹੜੇ ਨਵੇਂ ਸਟਾਈਲ ਦਾ ਜਿਹਨੂੰ ਅਸੀਂ ਕਹਿ ਸਕਦੇ ਹਾਂ, ਜਿਹੜਾ ਟ੍ਰੋਪੀਕਲ ਈਅਰ ਦੇ ਨਾਲ ਬਿਲਕੁਲ ਸੁਮੇਲਤਾ ਰੱਖਦਾ, ਉਹਦੇ ਵਿੱਚ ਸਾਨੂੰ ਜਿਹੜਾ ਉਹ ਸੈੱਟ ਕਰ ਲੈਣਾ ਚਾਹੀਦਾ।
ਬਾਕੀ ਹੋਰ ਧਰਮ ਵੀ ਕੀ ਇਸ ਬਾਰੇ ਖੋਜ ਕਰ ਰਹੇ ਹਨ?
ਬਿਲਕੁਲ ਜੀ, ਵੇਖੋ ਖੋਜ ਤਾਂ ਹਰ ਧਰਮ ਦੀ ਚੱਲਦੀ ਹੈ। ਜੇ ਤੁਸੀਂ ਹਿੰਦੁਸਤਾਨ ਦੇ ਵਿੱਚ ਹੀ ਵੇਖੋ ਤਾਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਕਿ ਹਿੰਦੁਸਤਾਨ ਦੇ ਵਿੱਚ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਤੁਹਾਡੇ ਨਾਲ ਕਿ ਜਿਹੜੀ ਰੱਥ ਫਿਰਨ ਦੀ ਅਸੀਂ ਕਿਰਿਆ ਕਹਿੰਦੇ ਹਾਂ, ਉਹ ਸਾਡੇ ਗੁਰਬਾਣੀ ਦੇ ਬਾਰਾਂਮਾਂਹ ਤੁਖਾਰੀ ਦੇ ਵਿੱਚ ਹੈ।
ਜੀ।
ਉਹਨੂੰ pal singh purewal ਹੁਣਾਂ ਨੇ ਮੂਲ ਆਧਾਰ ਬਣਾਇਆ ਸੀ। ਹੁਣ ਉਹ ਕੋਈ ਇਤਿਹਾਸਕ ਤਰੀਕ ਤਾਂ ਹੈ ਨਹੀਂ। ਜੇ ਅਸੀਂ ਤਰੀਖਾਵਲੀ ਦੀ ਗੱਲ ਕਰੀਏ ਤਾਂ ਉਹ ਕੋਈ ਇਤਿਹਾਸਕ ਤਰੀਕ ਨਹੀਂ ਹੈ। ਉਹ ਤਾਂ ਉਹਨਾਂ ਵੱਲੋਂ ਇੱਕ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜਿਹੜਾ ਵਰਤਾਰਾ ਹਾੜ ਦੇ ਮਹੀਨੇ 'ਚ ਵਾਪਰਦਾ ਸੀ ਉਹਦਾ ਗੁਰਬਾਣੀ 'ਚ ਜ਼ਿਕਰ ਕੀਤਾ। ਉਸ ਤੋਂ ਬਾਅਦ ਜਿਹੜੀਆਂ ਖੋਜਾਂ ਹੋਈਆਂ ਉਹਨਾਂ ਖੋਜਾਂ ਨੇ ਇਹ ਸਿੱਧ ਕਰ ਦਿੱਤਾ ਕਿ ਇਹ ਗੁਰੂ ਨਾਨਕ ਸਾਹਿਬ ਦੇ ਸਮੇਂ 1469 ਦੇ ਵਿੱਚ ਇਹ ਜਿਹੜਾ ਰੱਥ ਫਿਰਨ ਦਾ ਵਰਤਾਰਾ ਹੈ ਕਿ ਧਰਤੀ ਜਦੋਂ ਆਪਣਾ ਉਤਰਾਇਣ ਤੋਂ ਦੱਖਣ ਪੱਖ ਨੂੰ ਸਫ਼ਰ ਸ਼ੁਰੂ ਕਰਦੀ ਹੈ ਤਾਂ ਉਹ 15 ਹਾੜ ਸੀ। ਫਿਰ ਅੱਗੇ ਵਿਦਵਾਨਾਂ ਨੇ ਇਹ ਖੋਜ ਕੀਤੀ ਕਿ 71 ਸਾਲ ਬਾਅਦ ਇੱਕ ਦਿਨ ਵੱਧਦਾ ਹੈ, 15 ਤੋਂ ਬਾਅਦ 14 ਹੋ ਗਿਆ ਕਿਉਂਕਿ ਉਹ ਅੱਗੇ ਵੱਧ ਗਿਆ, 14 ਤੋਂ ਬਾਅਦ ਫਿਰ ਉਹ 13 ਤੇ ਆ ਗਿਆ।
ਜੀ।
ਸੋ 1666 ਦੇ ਵਿੱਚ 71 71 ਸਾਲ ਦੇ ਜਿਹੜੇ ਦੋ ਸੈਗਮੈਂਟ ਬਣ ਜਾਂਦੇ ਨੇ ਤਾਂ ਕੁਦਰਤੀ 2 ਦਿਨ ਦਾ ਫਰਕ ਪੈ ਗਿਆ, ਉਹ 13 ਤੇ ਆ ਗਿਆ। ਹੁਣ ਜਦੋਂ ਅਸੀਂ 545 46 ਸਾਲ ਬਾਅਦ ਵੇਖਦੇ ਹਾਂ ਤਾਂ 545 ਨੂੰ ਜਦੋਂ ਤੁਸੀਂ 71 ਦੇ ਉੱਪਰ ਕਰੋਗੇ, ਉਹਦੀ ਤਕਸੀਮ ਕਰੋਗੇ ਤਾਂ 7-8 ਦਿਨਾਂ ਦਾ ਹੋਰ ਫਰਕ ਪੈ ਗਿਆ। ਸੋ ਉਹ 13 ਤੋਂ ਅੱਜ 7 ਹਾੜ ਤੇ ਆ ਗਿਆ। ਅੱਗੇ ਫਿਰ 550 ਸਾਲ ਜਦੋਂ ਹੋਰ ਤੁਸੀਂ ਅੱਗੇ ਨੂੰ ਤਕਸੀਮ ਕਰਕੇ ਵੇਖੋਗੇ 71 ਦੇ ਉੱਪਰ ਇਹਨਾਂ ਸਾਲਾਂ ਨੂੰ ਤਾਂ 7-8 ਦਿਨ ਹੋਰ ਪਿੱਛੇ ਚਲੇਗਾ, ਉਹ 29 ਜਾਂ 30 ਜੇਠ ਨੂੰ ਆ ਜਾਵੇਗਾ। ਸੋ ਇਹ ਵੀ ਖੋਜ ਦਾ ਜਿਹੜਾ ਆਧਾਰ ਸੀਗਾ, ਇੱਕ ਤੱਥ ਸੀਗਾ ਜਿਹੜਾ ਵਿਗਿਆਨਕ ਤੱਥ ਸੀਗਾ ਕਿ ਜੇ ਸਾਨੂੰ ਲੋੜ ਹੈ। ਹੁਣ ਜੇ ਸਿੱਖ ਧਰਮ ਆਪਣੇ ਇਸ ਤਰ੍ਹਾਂ ਦੇ ਨਾਲ ਕੈਲੰਡਰ ਦੇ ਉੱਪਰ ਜਾਂ ਆਪਣੀਆਂ ਇਤਿਹਾਸਕ ਤਰੀਕਾਂ ਨੂੰ ਨਿਰਧਾਰਿਤ ਕਰਨ ਦੇ ਉੱਪਰ ਖੋਜ ਕਰਦਾ ਹੈ ਤਾਂ ਜਿਹੜੇ ਬਾਕੀ ਧਰਮਾਂ ਦੇ ਲੋਕ ਨੇ ਉਹ ਵੀ ਖੋਜ ਕਰ ਰਹੇ ਨੇ। ਇਹ ਸ਼ਾਇਦ ਪੜ੍ਹਿਆ ਹੋਵੇ ਕਿ ਤੁਸੀਂ ਨਾ, ਅੱਜ ਤੋਂ ਕੁਝ ਸਾਲ ਪਹਿਲਾਂ 2003 ਨਵੰਬਰ ਦੀ ਟਾਈਮਜ਼ ਆਫ ਇੰਡੀਆ ਦੇ ਵਿੱਚ ਇੱਕ ਨਿਊਜ਼ ਆਈ ਸੀ। ਮੈਂ ਉਹਦਾ ਜ਼ਿਕਰ ਇਸ ਕਰਕੇ ਕਰਨਾ ਚਾਹੁੰਦਾ ਕਿ ਜਿਹੜੇ ਵੀਰ ਸਾਡੇ ਕਈ ਵਾਰੀ ਸੰਪਰਦਾਈ ਵੀਰ ਵੀ ਇਸ ਗੱਲ ਦੀ ਵਿਰੋਧਤਾ ਕਰਦੇ ਨੇ ਕਿ ਕੈਲੰਡਰ ਦੀ ਕੀ ਲੋੜ ਹੈ, ਜਿਸ ਤਰ੍ਹਾਂ ਦਿਹਾੜੇ ਮਨਾਏ ਜਾ ਰਹੇ ਨੇ ਮਨਾਏ ਜਾਣ ਦਿਓ, ਪਰ ਵਰਤ ਅਸੀਂ ਵੀ ਚਲੰਤ ਕੈਲੰਡਰ ਰਹੇ ਹਾਂ।
ਜੀ।
ਮੈਂ ਅਨੇਕਾਂ ਉਦਾਹਰਨਾਂ ਦੇ ਸਕਦਾ। ਜਦੋਂ ਹਿੰਦੁਸਤਾਨ ਦੀ ਫੌਜ ਨੇ ਜੂਨ 84 ਦੇ ਉੱਪਰ ਦਰਬਾਰ ਸਾਹਿਬ 'ਤੇ ਹਮਲਾ ਕੀਤਾ ਤੇ ਅਸੀਂ ਜਿਹੜਾ ਘੱਲੂਘਾਰਾ ਦਿਵਸ ਮਨਾਉਂਦੇ ਹਾਂ ਕਿ ਇਸ ਦਿਨ ਸਾਡੇ ਹਰਿਮੰਦਰ ਸਾਹਿਬ ਦੇ ਉੱਪਰ ਹਮਲਾ ਕੀਤਾ ਗਿਆ, ਇੰਨੀਆਂ ਸ਼ਹਾਦਤਾਂ ਹੋਈਆਂ, ਬੇਗੁਨਾਹ ਲੋਕਾਂ ਨੂੰ ਮਾਰਿਆ ਗਿਆ, ਉਹ ਜਿਹੜਾ ਘੱਲੂਘਾਰਾ ਦਿਵਸ ਹੈ ਉਹ ਅਸੀਂ 6 ਜੂਨ ਨੂੰ ਮਨਾਉਂਦੇ ਹਾਂ।
ਤੇ ਜੇ ਅਸੀਂ ਉਹਨੂੰ ਵੀ ਬਿਕਰਮੀ 'ਚ ਕਨਵਰਟ ਕਰ ਲਈਏ ਤਾਂ ਆਉਣ ਵਾਲੀਆਂ ਕੁਝ ਸਦੀਆਂ ਦੇ ਵਿੱਚ ਇਹ ਵੀ 6 ਜੂਨ ਨੂੰ ਨਹੀਂ ਰਹੇਗਾ, ਅੱਗੇ ਪਿੱਛੇ ਹੋ ਜਾਵੇਗਾ। ਤੇ ਜੇਕਰ ਜਿਸ ਤਰ੍ਹਾਂ pal singh purewal ਹੁਣਾਂ ਨੇ ਕਿਹਾ ਕਿ 13,000 ਸਾਲ ਬਾਅਦ ਸਮੇਂ ਦੀ ਜਿਹੜੀ ਹੈ ਉਹ ਜਿਹੜੀ ਇਹ ਮੌਸਮੀ ਸਾਲ ਦੇ ਨਾਲ ਸੂਰਜੀ ਕੈਲੰਡਰ ਦੀ ਇੰਨੀ ਜ਼ਿਆਦਾ ਜਿਹੜੀ ਹੈ ਸਮਰੂਪਤਾ ਆਪਸ ਦੇ ਨਾਲ ਚ ਨਿਖੜ ਜਾਵੇਗੀ, ਤੇ ਫਿਰ ਇਹ ਦਿਹਾੜਾ ਤੇ ਸਰਦੀਆਂ 'ਚ ਚਲਾ ਜਾਵੇਗਾ ਜੇ ਅਸੀਂ ਹਾੜ ਦੇ ਹਿਸਾਬ ਨਾਲ ਰੱਖਾਂਗੇ। ਪਰ ਅਸੀਂ ਜੂਨ ਨਾਲ ਕਿਉਂ ਰੱਖਿਆ? ਕਿਉਂਕਿ ਬੇਸ਼ੱਕ ਅਸੀਂ ਅੜੀਅਲ ਵਤੀਰਾ ਧਾਰੀ ਕੀਤਾ ਸਾਡੇ ਇੱਕ ਸੰਤ ਸਮਾਜ ਨੇ ਕਿ ਨਹੀਂ ਜੀ ਇਸ ਕੈਲੰਡਰ ਦੀ ਲੋੜ ਨਹੀਂ, ਪਰ ਬਹੁਤ ਦਿਹਾੜੇ ਆਪਣੇ ਸਾਧਾਂ ਦੀਆਂ ਬਰਸੀਆਂ, ਇਸੇ ਤਰ੍ਹਾਂ ਦੇ ਨਾਲ ਜੂਨ 84, sant jarnail singh ਦਾ ਸ਼ਹੀਦੀ ਦਿਨ, ਦਿੱਲੀ ਦਾ ਕਤਲੇਆਮ, ਨਨਕਾਣਾ ਸਾਹਿਬ ਦਾ ਸਾਕਾ, ਪੰਜਾ ਸਾਹਿਬ ਦਾ ਸਾਕਾ, ਬਹੁਤ ਦਿਹਾੜੇ ਐਸੇ ਨੇ ਜਿਹੜੇ ਅਸੀਂ ਅਜੇ ਵੀ ਨਵੇਂ ਕੈਲੰਡਰ ਦੇ ਹਿਸਾਬ ਨਾਲ ਮਨਾ ਰਹੇ ਹਾਂ। ਤੇ ਮੈਂ ਕਹਿੰਦਾ ਕਿ ਜੇਕਰ ਤੁਹਾਨੂੰ pal singh purewal ਵਾਲੇ ਕੈਲੰਡਰ ਨੂੰ ਮੰਨਣ ਦੇ ਵਿੱਚ ਕੋਈ ਝਿਜਕ ਨਜ਼ਰ ਆਉਂਦੀ ਹੈ ਤੇ ਫਿਰ ਸਾਰਾ ਹੀ ਈਸਵੀ ਕੈਲੰਡਰ ਤਿਆਗ ਦਿਓ, ਫਿਰ ਇਸਲਾਮ ਦੇ ਵਾਂਗੂ ਟੋਟਲੀ ਆਪਣਾ ਜਿਹੜਾ ਉਹ ਚੰਦਰ ਸਾਲ ਨੂੰ ਉਹ ਜਿਹੜਾ ਅਡਾਪਟ ਕਰ ਲਓ। ਫਿਰ ਤੁਸੀਂ ਅੰਗਰੇਜ਼ੀ ਸਾਲ ਦੀ ਗੱਲ ਹੀ ਕਿਉਂ ਕਰਦੇ ਆ? ਸਾਡੇ ਆਪਣੇ ਮਹਾਂਪੁਰਖਾਂ ਦੀ ਸਾਧਾਂ ਦੀ ਬਰਸੀ ਆਵੇ ਜਾਂ ਕੋਈ ਸ਼ਹੀਦੀ ਦਿਹਾੜਾ ਆਵੇ, ਉਹ ਤਾਂ ਅਸੀਂ ਮਨਾਈਏ ਈਸਵੀ ਕੈਲੰਡਰ ਦੇ ਮੁਤਾਬਕ। ਜਿੱਥੇ ਕੌਮੀਅਤ ਦੇ ਸ਼ਹੀਦਾਂ ਦੀ ਇਤਿਹਾਸਕ ਵਰਤਾਰਿਆਂ ਦੀ ਗੱਲ ਹੋਏ, ਉੱਥੇ ਕੀ ਨਹੀਂ ਜੀ ਅਸੀਂ ਪੁਰਾਣੀ ਰਵਾਇਤ ਨੂੰ ਕਾਇਮ ਰੱਖਣਾ, ਜਿਹੜੀ ਰਵਾਇਤ ਆਉਣ ਵਾਲੇ ਸਮੇਂ ਦੇ ਵਿੱਚ ਟ੍ਰੋਪੀਕਲ ਈਅਰ ਦੇ ਨਾਲ ਸੁਮੇਲਤਾ ਨਹੀਂ ਰੱਖੇਗੀ। ਜਿਹੜੀਆਂ ਬਾਕੀ ਕੌਮੀਅਤਾਂ ਨੇ ਉਹ ਵੀ ਵੇਖੋ ਆਪਣੇ ਆਪਣੇ ਇਤਿਹਾਸ ਦੀ, ਆਪੋ ਆਪਣੇ ਧਰਮ ਦੀ ਖੋਜ ਕਰ ਰਹੀਆਂ ਨੇ। ਜਿਸ ਤਰ੍ਹਾਂ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਸੀ ਕਿ 2003 ਦੀ ਨਵੰਬਰ ਦੇ ਵਿੱਚ ਟਾਈਮਜ਼ ਆਫ ਇੰਡੀਆ the news ਸੀ ਕਿ ਇੱਕ Indian IRS, Indian revenue services ਦੇ ਵਿੱਚ ਇੱਕ ਆਫੀਸਰ ਨੇ, ਰਿਟਾਇਰਡ ਨੇ ਮੇਰੇ ਖਿਆਲ, ਸਰੋਜ਼ ਬਾਲਾ, ਉਹਨਾਂ ਨੇ ਜਿਹੜੀਆਂ ਪੁਰਾਤਨ ਰਮਾਇਣਾਂ ਦੇ ਖਰੜੇ ਨੇ ਉਹਨਾਂ ਦੇ ਵਿੱਚੋਂ ਗ੍ਰਹਿਾਂ ਦੀਆਂ ਚਾਲਾਂ ਜਾਂ ਜਿਹੜਾ ਹੋਰ ਵੀ ਉਹਨਾਂ ਦੇ ਕੋਲ ਜੋਤਿਸ਼ ਆਧਾਰਿਤ ਗ੍ਰੰਥ ਸੀ, ਉਹਨਾਂ ਸਾਰਿਆਂ ਦੀ ਖੋਜ ਕਰਕੇ ਉਹਨਾਂ ਨੇ ਇੱਕ ਉਪਰਾਲਾ ਕੀਤਾ ਸੀ ਕਿ ਸਾਰੇ ਲੋਕੀ ਕਹਿੰਦੇ ਨੇ ਕਿ ਰਮਾਇਣ ਮਾਈਥੋਲੋਜੀ ਹੈ ਤੇ ਰਾਮ ਜਿਹੜਾ ਮਿਥਿਹਾਸਕ ਪਾਤਰ ਹੈ। ਅਸੀਂ ਵੀ ਅਕਸਰ ਕਹਿੰਦੇ ਹਾਂ, ਅਸੀਂ ਸਟੇਜਾਂ ਦੇ ਉੱਪਰ ਕਹਿੰਦੇ ਹਾਂ ਮਾਈਥੋਲੋਜੀ ਮਿੱਥ ਹੈ। ਕਿਉਂ ਕਹਿੰਦੇ ਹਾਂ? ਕਿਉਂਕਿ ਸਾਡੇ ਕੋਲ ਉਹਦੇ ਇਤਿਹਾਸ ਦਾ ਕੋਈ ਕ੍ਰੋਨੋਗ੍ਰਾਫਿਕ ਫੇਸ ਨਹੀਂ ਹੈਗਾ। ਤੇ ਜਦੋਂ ਕ੍ਰੋਨੋਗ੍ਰਾਫਿਕਲ ਫੇਸ ਨਹੀਂ ਹੁੰਦਾ, ਸਾਡੇ ਕੋਲ ਕੋਈ ਤਰੀਕ ਨਹੀਂ ਹੁੰਦੀ। ਹੁਣ ਸਾਨੂੰ ਤੇ ਪਤਾ ਹੈ ਗੁਰੂ ਨਾਨਕ ਸਾਹਿਬ ਦਾ ਜਿਹੜਾ ਜਨਮ ਹੈ ਇੰਨੀ ਤਰੀਕ ਨੂੰ ਹੋਇਆ, ਇੰਨੀ ਸੰਨ ਬਣਦੀ ਹੈ, ਆਹ ਦਿਨ ਬਣਦਾ। ਹੁਣ ਭਗਵਾਨ ਰਾਮ, ਭਗਵਾਨ ਕ੍ਰਿਸ਼ਨ, ਇਹਨਾਂ ਦੀ ਹੁਣ ਜੇ ਤੁਸੀਂ ਕ੍ਰੋਨੋਗ੍ਰਾਫਿਕ ਹਿਸਟਰੀ ਦੀ ਗੱਲ ਕਰੋ ਤੇ ਕੋਈ ਵੀ ਪ੍ਰਮਾਣ ਨਹੀਂ ਹੈਗਾ ਕਿੰਨੀ ਤਰੀਕ ਨੂੰ ਕੀ ਹੋਇਆ। ਸੋ ਇਸ ਕਰਕੇ ਜੇ ਸਾਡੇ ਧਰਮ ਦੀ ਖੋਜ ਕਰਨਾ ਤੇ ਉਹਨਾਂ ਤਰੀਕਾਂ ਨੂੰ ਕਿਸੇ ਢਾਂਚੇ 'ਚ ਸੈੱਟ ਕਰਨਾ ਸਾਡੇ ਧਰਮ ਦੀ ਸਮੱਸਿਆ ਤਾਂ ਉਹਨਾਂ ਵਾਸਤੇ ਵੀ ਹੈ। ਸੋ ਉਹਨਾਂ ਨੇ, ਉਹ ਸਰੋਜ਼ ਬਾਲਾ ਨੇ ਸਾਰੀਆਂ ਹੀ ਉਸ ਵੇਲੇ ਦੇ ਜਿੰਨੇ ਵੀ ਪ੍ਰਵਿਸ਼ਟੇ ਨੇ, ਗ੍ਰਹਿ ਨੇ, ਨਛੱਤਰ ਨੇ, ਉਹਨਾਂ ਦੀ ਖੋਜ ਕਰਕੇ ਉਹਨੇ ਰਾਮ ਭਗਵਾਨ ਦੀ ਬਰਥ ਡੇਟ ਡਿਸਾਈਡ ਕਰ ਦਿੱਤੀ ਹੈ ਬਿਫੋਰ ਕ੍ਰਾਈਸਟ 10 ਜਨਵਰੀ 5114 ਸਾਲ ਪਹਿਲਾਂ।
ਹੁਣ ਤੁਸੀਂ ਇਹ ਵੇਖੋ ਕਿ ਜੇ ਉਹਨਾਂ ਨੇ ਉਹ ਬਰਥ ਡੇਟ ਡਿਸਾਈਡ ਕਰ ਦਿੱਤੀ ਹੈ ਤਾਂ ਮੈਂ ਕਹਿੰਦਾ ਚੰਗੀ ਗੱਲ ਹੈ, ਆਪਣੇ ਇਤਿਹਾਸ ਦੀ, ਆਪਣੇ ਧਰਮ ਦੀ ਖੋਜ ਕਰਨਾ ਉਹਨਾਂ ਨੂੰ ਹੱਕ ਹੈ। ਹੁਣ ਜਿਨ੍ਹਾਂ ਦੇ ਕੋਲ ਮਾਈਥੋਲੋਜੀਕਲ ਬੇਸਿਸ ਸੀ, ਉਹਨਾਂ ਨੇ ਤਾਂ ਸਰਚ ਕਰਕੇ ਆਪਣੇ ਧਰਮ ਦਾ ਕਰੋਨੋਗ੍ਰਾਫਿਕ ਫੇਸ ਜਿਹੜਾ ਸੀ ਉਹ ਪੈਦਾ ਕਰਕੇ ਮਾਈਥੋਲੋਜੀ ਨੂੰ ਹਿਸਟਰੀ 'ਚ ਬਦਲ ਲਿਆ। ਤੇ ਸਾਡੇ ਕੋਲ ਇਤਿਹਾਸ ਹੈ, ਸਾਡੇ ਕੋਲ ਇਤਿਹਾਸਕ ਤਰੀਕਾਂ ਨੇ, ਸਾਡੇ ਕੋਲ ਇਤਿਹਾਸਕ ਪੱਖ ਹੈ, ਤੇ ਅਸੀਂ ਜਾਣ ਬੁੱਝ ਕੇ ਸਮੇਂ ਦੇ ਹਾਣ ਦੇ ਕੈਲੰਡਰ ਨੂੰ ਅਡਾਪਟ ਨਾ ਕਰਕੇ ਇਹਨੂੰ ਮਿਥਿਹਾਸ ਵੱਲ ਲੈ ਕੇ ਜਾ ਰਹੇ ਹਾਂ। ਕਿਉਂਕਿ ਕਿਹੜਾ ਇਤਿਹਾਸ ਹੈ ਜਿਹੜਾ ਕੱਲ੍ਹ ਨੂੰ ਮੰਨੇਗਾ ਕਿ ਕਿਸੇ ਗੁਰੂ ਦਾ ਜਨਮ ਇੱਕ ਸਾਲ 'ਚ ਦੋ ਵਾਰੀ ਆਉਂਦਾ ਤੇ ਕਿਸੇ ਸਾਲ ਆਉਂਦਾ ਹੀ ਨਹੀਂ? ਅਸੀਂ ਆਪਣੇ ਘਰ 'ਚ ਹੀ ਵੇਖੀਏ, ਬੱਚਿਆਂ ਦੇ ਜਨਮ ਵੱਲ ਵੇਖੀਏ, ਸਾਡੇ ਬੱਚੇ ਨੂੰ ਪਤਾ ਹੁੰਦਾ ਕਿ ਮੇਰਾ ਬਰਥਡੇ ਇਸ ਦਿਨ ਹੈ, ਤੁਹਾਨੂੰ ਪਤਾ ਹੁੰਦਾ ਕਿ ਸਾਲ ਬਾਅਦ ਉਸੇ ਤਰੀਕ ਨੂੰ ਆਉਣਾ ਹੈ।
ਜੀ।
ਤੇ ਜੇ ਅਸੀਂ ਵੀ, ਮੈਂ ਕਹਿੰਦਾ ਕਿ ਈਸਵੀ ਕੈਲੰਡਰ ਨੂੰ ਛੱਡ ਕੇ ਅਸੀਂ ਬੱਚੇ ਦਾ ਚੇਤ, ਹਾੜ, ਵਿਸਾਖ, ਜੇਠ ਜਿਹੜਾ ਚੱਲ ਰਿਹਾ, ਮੈਂ ਉਸ ਦੀ ਗੱਲ ਨਹੀਂ ਕਰ ਰਿਹਾ ਜਿਹੜਾ pal singh purewal ਨੇ ਕੀਤਾ।
ਹੂੰ ਹੂੰ
pal singh purewal ਨੇ ਜਿਹੜਾ ਕੈਲੰਡਰ ਤਿਆਰ ਕੀਤਾ, ਉਹਦੀ ਟ੍ਰੋਪੀਕਲ ਈਅਰ ਦੇ ਨਾਲ ਇੰਨੀ ਜ਼ਿਆਦਾ ਐਕੂਰੇਸੀ ਹੈ ਕਿ ਜੇ ਤੁਹਾਡੇ ਬੱਚੇ ਦਾ ਜਨਮ ਜਿਹੜਾ ਉਹ 6 ਹਾੜ ਦਾ ਹੈ ਤੇ ਉਹ ਹਮੇਸ਼ਾ 20 ਜੂਨ ਨੂੰ 6 ਹਾੜ ਹੀ ਹੋਵੇਗਾ 3300 ਸਾਲ ਤੱਕ, ਇੰਨੀ ਜ਼ਿਆਦਾ ਐਕੂਰੇਸੀ ਹੈ। ਪਰ ਅੱਜ ਅਸੀਂ ਆਪਣੇ ਸਾਰੇ ਕਾਰਿਕ੍ਰਮਾਂ ਦੇ ਵਿੱਚ, ਆਪਣੇ ਸਾਰੇ ਕਾਰਜਾਂ ਵਿੱਚ ਤਾਂ ਈਸਵੀ ਕੈਲੰਡਰ ਵਰਤਦੇ ਹਾਂ, ਪਰ ਜਿੱਥੇ ਧਰਮ ਦੀ ਗੱਲ ਆਉਂਦੀ ਹੈ ਉੱਥੇ ਅਸੀਂ ਕਹਿੰਦੇ ਹਾਂ ਕਿ ਪੁਰਾਤਨ ਜਿਹੜਾ ਰਵਾਇਤੀ ਕੈਲੰਡਰ ਉਹਨੂੰ ਵਰਤਣਾ।
ਹੂੰ ਹੂੰ
ਤੇ ਕੀ ਕੱਲ੍ਹ ਨੂੰ ਸਾਡਾ ਇਤਿਹਾਸ, ਜਿਸ ਤਰ੍ਹਾਂ pal singh purewal ਨੇ ਕਿਹਾ, ਕੋਈ ਕਹਿੰਦੇ ਜੀ ਇਹ ਕਿਹੜੀ ਅੱਜ ਦੀ ਗੱਲ ਹੈ। ਗੱਲ ਇਹ ਨਹੀਂ ਹੁੰਦੀ ਕਿ ਫਿਊਚਰ ਦੇ ਬਾਰੇ ਬੰਦਾ ਸੋਚੇ ਹੀ ਨਾ, ਗੱਲ ਇਹ ਹੁੰਦੀ ਹੈ ਕਿ ਫਿਊਚਰ ਦੀ ਸੋਚ ਤੋਂ ਬਾਅਦ ਅਸੀਂ ਅੱਜ ਆਪਣੇ ਪੈਰ ਸੰਭਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੇਰੇ ਖਿਆਲ ਦੇ ਨਾਲ ਅਸੀਂ ਨਹੀਂ ਕਰ ਰਹੇ। pal singh purewal ਜਦੋਂ ਦੱਸ ਰਹੇ ਨੇ ਕਿ 13 ਸਦੀਆਂ ਦੇ 13,000 ਸਾਲਾਂ ਦੇ ਬਾਅਦ ਸਾਡੀ ਵਿਸਾਖ ਦਾ ਜਿਹੜਾ ਦਿਹਾੜਾ ਉਹ ਸਰਦੀਆਂ 'ਚ ਚਲਾ ਜਾਵੇਗਾ, ਤੇ ਕੀ ਇਹ ਜਿਹੜੀ ਸਾਡੇ ਇਤਿਹਾਸਕ ਦਿਹਾੜੇ ਨੇ ਇਹ ਮਿੱਥ ਪਰੰਪਰਾ ਨਹੀਂ ਬਣੇਗੀ? ਕੀ ਇਹ ਸਾਡਾ ਇਤਿਹਾਸ ਹੈ ਉਹ ਮੈਥੋਲੋਜੀ ਦੇ ਵਿੱਚ ਨਹੀਂ ਬਦਲਿਆ ਜਾਵੇਗਾ ਕਿ ਇਹਨਾਂ ਨੇ ਮਿੱਥ ਲਿਆ ਜਦੋਂ ਕਿ ਇਵੇਂ ਨਹੀਂ ਸੀ ਹੈਗਾ? ਸੋ ਜਿਨ੍ਹਾਂ ਕੋਲ ਮਾਈਥੋਲੋਜੀ ਹੈ ਉਹ ਤਾਂ ਕਰੋਨੋਗ੍ਰਾਫਿਕ ਫੇਸ ਬਣਾ ਕੇ ਹਿਸਟਰੀ ਤਿਆਰ ਕਰ ਰਹੇ ਨੇ, ਤੇ ਜਿਨ੍ਹਾਂ ਦੇ ਕੋਲ ਇਤਿਹਾਸ ਹੈ ਅਸੀਂ ਮਿਥਿਹਾਸ ਬਣਾਈ ਜਾ ਰਹੇ ਹਾਂ।
ਜੇਕਰ ਬਾਕੀ ਧਰਮ ਆਪਣੇ ਦਿਨ ਤਿਉਹਾਰ ਮਿੱਥਦੇ ਹਨ, ਤੈਅ ਕਰਦੇ ਹਨ, ਤੇ ਇਸ ਦਾ ਸਿੱਖ ਧਰਮ ਉੱਪਰ ਕੀ ਅਸਰ ਹੋਵੇਗਾ?
ਵੇਖੋ, ਜੇ ਤਾਂ ਅਸੀਂ ਆਪਣਾ ਕੈਲੰਡਰ ਜਿਹੜਾ ਉਹ ਨਿਰਧਾਰਿਤ ਕੀਤਾ ਹੋਵੇ, ਅਸੀਂ ਆਪਣੇ ਦਿਨ ਜਿਹੜੇ ਨੇ ਆਪਣੇ ਕੈਲੰਡਰ ਦੇ ਮੁਤਾਬਕ ਡਿਸਾਈਡ ਕੀਤੇ ਹੋਣ, ਅਸੀਂ ਆਪਣਾ ਜਿਹੜਾ ਵੱਖਰਾਪਨ ਹੈ ਉਹਨੂੰ ਸੰਭਾਲਿਆ ਹੋਵੇ, ਫਿਰ ਤਾਂ ਸਾਨੂੰ ਕੋਈ ਵੀ ਧਰਮ ਆਪਣਾ ਜਿਸ ਤਰ੍ਹਾਂ ਮਰਜ਼ੀ ਕੈਲੰਡਰ ਤਿਆਰ ਕਰੇ, ਉਹ ਕਿਸੇ ਵੀ ਤਰ੍ਹਾਂ ਦੇ ਨਾਲ ਸਾਡੀ ਜਿਹੜੀ ਤਾਰੀਖਾਵਲੀ ਹੈ, ਜਿਹੜਾ ਸਾਡਾ ਕੈਲੰਡਰ ਹੈ, ਉਸ ਨੂੰ ਉਹ ਕਿਤੇ ਵੀ ਅਫੈਕਟ ਨਹੀਂ ਕਰਦਾ, ਕਿਤੇ ਵੀ ਅਸਰ ਅੰਦਾਜ਼ ਨਹੀਂ ਕਰਦਾ। ਪਰ ਜਿਸ ਤਰ੍ਹਾਂ ਦੇ ਨਾਲ ਅਸੀਂ, ਮੈਂ ਕਹਿ ਸਕਦਾ ਕਿ ਲੋਕਾਂ ਦੇ ਪਿੱਛੇ ਲੱਗ ਕੇ ਆਪਣੇ ਵਿਲੱਖਣ ਕੈਲੰਡਰ ਨੂੰ ਤਿਲਾਂਜਲੀ ਦੇ ਕੇ ਜਿਸ ਕੈਲੰਡਰ ਦੇ ਨਾਲ ਜੁੜਦੇ ਜਾ ਰਹੇ ਹਾਂ। ਜੇਕਰ ਅਸੀਂ ਇਸ ਪੱਖ ਤੋਂ ਨਾ ਸਮਝੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਨੁਕਸਾਨ ਹੋਵੇਗਾ। ਜਿਹੜੀ ਗੱਲ ਤੁਸੀਂ ਕਹੀ ਹੈ ਕਿ ਬਾਕੀ ਲੋਕ ਜੇ ਆਪਣੇ ਤਿਉਹਾਰਾਂ ਨੂੰ ਮਿੱਥਦੇ ਨੇ ਤਾਂ ਸਾਡਾ ਕੀ ਨੁਕਸਾਨ ਹੈ? ਜੇ ਤਾਂ ਅਸੀਂ ਆਪਣੇ ਵੱਖਰੇ ਕੈਲੰਡਰ ਨੂੰ ਅਡਾਪਟ ਕਰਦੇ ਹਾਂ, ਸਾਡਾ ਕੋਈ ਨੁਕਸਾਨ ਨਹੀਂ, ਬਿਲਕੁਲ ਕੋਈ ਨੁਕਸਾਨ ਨਹੀਂ, ਆਉਣ ਵਾਲੀਆਂ ਸਦੀਆਂ 'ਚ ਕੋਈ ਨੁਕਸਾਨ ਨਹੀਂ। ਜੇ ਅਸੀਂ ਇਸ ਕੈਲੰਡਰ ਨੂੰ ਅਡਾਪਟ ਨਹੀਂ ਕਰਦੇ ਤੇ ਫਿਰ ਨੁਕਸਾਨ ਦੀ ਤੁਹਾਡੇ ਨਾਲ ਮੈਂ ਗੱਲ ਕਰਦਾ। 1999 ਨਵੰਬਰ ਦੇ ਵਿੱਚ ਪ੍ਰਕਾਸ਼ਿਤ ਸੰਘ ਵੱਲੋਂ ਪ੍ਰਕਾਸ਼ਿਤ ਮੈਗਜ਼ੀਨ ਰਵਾਨੀ ਦੇ ਵਿੱਚ ਇੱਕ ਆਰਟੀਕਲ ਆਇਆ ਸੀ ਕਿ ਰਾਮ ਅਯੁੱਧਿਆ ਦੀਵਾਲੀ ਜਿਹੜੀ ਹੈ ਇਸ ਮੌਕੇ ਤੇ ਨਹੀਂ ਆਏ ਇਸ ਮਹੀਨੇ ਦੇ ਵਿੱਚ। ਉਹਨਾਂ ਨੇ ਬਾਲਮੀਕੀ ਰਮਾਇਣ ਦੇ ਵਿੱਚੋਂ ਤੇ ਪਦਮ ਪੁਰਾਣ ਦੇ ਵਿੱਚੋਂ, ਪਤਾਲ ਖੰਡ ਦੇ ਵਿੱਚੋਂ ਦੋ ਹਵਾਲੇ ਦਿੱਤੇ। ਪਹਿਲਾ ਸੀ ਸੰਸਕਾਰੋ ਰਾਵਣ ਦੀ ਦਿਨੇ ਬਾਬਤ ਅਮੱਸਿਆ ਦਿਨੇ ਭਵਨ। ਉਹਦਾ ਭਾਵ ਸੀ ਕਿ ਜਿਹੜਾ ਸੀਗਾ ਉਹ ਮੱਸਿਆ ਵਾਲੇ ਦਿਨ ਰਾਵਣ ਦਾ ਸੰਸਕਾਰ ਹੋਇਆ। ਇਸੇ ਤਰ੍ਹਾਂ ਹੀ ਉਹਨਾਂ ਨੇ ਰਮਾਇਣ ਦੇ ਵਿੱਚੋਂ ਇੱਕ ਪ੍ਰਮਾਣ ਲਿਆ ਕਿ ਭਗਵਾਨ ਰਾਮ ਜਿਹੜਾ ਉਹ ਬਨਵਾਸ ਤੋਂ ਵਾਪਸੀ ਤੋਂ ਚੇਤਰ ਦੇ ਮਹੀਨੇ 'ਚ ਆਇਆ। ਹਰ ਧਰਮ ਦਾ ਹੱਕ ਹੈ ਕਿ ਉਹ ਆਪਣੇ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਰੇ।
ਜੀ।
ਸੋ ਜਦੋਂ ਉਹ ਆਪਣੀ ਤਾਰੀਖਾਂ ਵਾਲੀ ਡਿਸਾਈਡ ਕਰਨਗੇ, ਉਹਦੇ ਮੁਤਾਬਕ ਜਦੋਂ ਉਹ ਆਪਣੀ ਦੀਵਾਲੀ ਨੂੰ ਡਿਸਾਈਡ ਕਰਨਗੇ ਕਿ ਭਗਵਾਨ ਰਾਮ ਕੱਤਕ ਦੇ ਨਹੀਂ ਬਲਕਿ ਚੇਤ ਦੇ ਮਹੀਨੇ ਦੇ ਵਿੱਚ ਬਨਵਾਸ ਤੋਂ ਵਾਪਸ ਆਏ ਨੇ ਰਾਵਣ ਨੂੰ ਮਾਰਨ ਤੋਂ ਬਾਅਦ, ਤਾਂ ਫਿਰ ਕੁਦਰਤੀ ਹੈ ਕਿ ਉਹ ਆਪਣੀ ਦੀਵਾਲੀ ਉਦੋਂ ਹੀ ਮਨਾਉਣਗੇ, ਕਿਉਂਕਿ ਉਹਨਾਂ ਦੀ ਦੀਵਾਲੀ ਦਾ ਸੰਬੰਧ ਭਗਵਾਨ ਰਾਮ ਦੇ ਆਗਮਨ ਦੇ ਨਾਲ ਹੈ।
ਜੀ।
ਸਿੱਖਾਂ ਦੇ ਬੰਦੀ ਛੋੜ ਦਾ ਸੰਬੰਧ ਜਿਹੜਾ ਹੈ ਉਹ ਗੁਰੂ ਹਰਗੋਬਿੰਦ ਸਾਹਿਬ ਦੇ ਗਵਾਲੀਅਰ ਦੇ ਕਿਲ੍ਹੇ ਤੋਂ ਛੁੱਟਣ ਦੇ ਨਾਲ ਹੈ। ਪਰ ਅਸੀਂ ਦੀਵਾਲੀ ਤੇ ਬੰਦੀ ਛੋੜ ਦਿਵਸ ਨੂੰ ਆਪਣੀ ਨਿਰਧਾਰਤ ਤਰੀਖਾਵਲੀ ਦੇ ਮੁਤਾਬਕ ਵੱਖ ਨਹੀਂ ਕਰਨਾ ਚਾਹੁੰਦੇ। ਤੇ ਖਦਸ਼ਾ ਇਹ ਹੈ ਕਿ ਜਦੋਂ ਉਹ ਆਪਣੇ ਧਰਮ ਦੇ ਇਤਿਹਾਸ ਦੀਆਂ ਖੋਜਾਂ ਕਰ ਰਹੇ ਨੇ ਤੇ ਜੇ ਉਹਨਾਂ ਨੇ ਚੇਤ ਦੀ ਕਿਸੇ ਤਰੀਕ ਦੇ ਵਿੱਚ ਆਪਣੇ ਭਗਵਾਨ ਰਾਮ ਦੀ ਅਯੁੱਧਿਆ ਵਾਪਸੀ ਦੀ ਤਰੀਕ ਨਿਸ਼ਚਿਤ ਕਰ ਲਈ, ਤਾਂ ਉਹ ਮੇਰੇ ਖਿਆਲ ਨਾਲ ਮਾਰਚ ਅਪ੍ਰੈਲ ਦਾ ਕੋਈ ਦਿਨ ਬਣੇਗਾ ਤੇ ਫਿਰ ਸਾਡੇ ਸਾਹਮਣੇ ਸਮੱਸਿਆ ਹੋਵੇਗੀ ਕਿ ਅਸੀਂ ਬੰਦੀ ਛੋੜ ਦਿਵਸ ਮਨਾਉਣਾ ਹੈ ਜਾਂ ਫਿਰ ਬੰਦੀ ਛੋੜ ਦਿਵਸ ਨੂੰ ਵੀ ਉਸ ਮਹੀਨੇ 'ਚ ਲੈ ਕੇ ਜਾਣਾ। ਸੋ ਇਸ ਤਰ੍ਹਾਂ ਦੇ ਨਾਲ ਜੇ ਅਸੀਂ ਆਪਣਾ ਵੱਖਰਾ ਕੈਲੰਡਰ ਨਹੀਂ ਤਿਆਰ ਕਰਦੇ ਤਾਂ ਸਾਡੇ ਸਾਹਮਣੇ ਇਹ ਸਮੱਸਿਆ ਜਿਹੜੀ ਹੈ ਉਹ ਪੈਦਾ ਹੋਵੇਗੀ।
ਇਸ ਮਸਲੇ ਦਾ ਹੱਲ ਕਿਵੇਂ ਲੱਭਿਆ ਜਾ ਸਕਦਾ ਹੈ?
ਵੇਖੋ, ਇਸ ਜਦੋਂ ਕੈਲੰਡਰ ਲਾਗੂ ਹੋਣਾ ਸੀ ਉਦੋਂ ਵੀ ਇਹੀ ਹੱਲ ਸੀਗਾ ਕਿ ਸਮੂਹ ਸੰਪਰਦਾਵਾਂ ਨੂੰ, ਸੰਸਥਾਵਾਂ ਨੂੰ, ਸਕਾਲਰਸ ਨੂੰ, ਵਿਦਵਾਨਾਂ ਨੂੰ, ਜਿਹੜੇ ਵੀ ਇਸ ਵਿੱਦਿਆ ਦੇ ਜਾਣਕਾਰ ਨੇ, ਉਹਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ। ਇਹਦੇ ਉੱਪਰ ਚਰਚਾ ਕੀਤੀ ਗਈ ਸੀ। ਚਰਚਾ ਕਰਨ ਤੋਂ ਬਾਅਦ ਤਕਰੀਬਨ ਸਾਰਿਆਂ ਦੀ ਸਹਿਮਤੀ ਦੇ ਨਾਲ ਇਸ ਕੈਲੰਡਰ ਨੂੰ ਲਾਗੂ ਕੀਤਾ ਗਿਆ ਸੀ। ਅੱਜ ਵੀ ਜੇ ਕੁਝ ਲੋਕਾਂ ਨੂੰ ਇਸ ਕੈਲੰਡਰ ਦੀ ਤਾਰੀਖਾਵਲੀ, ਇਹਦੇ ਤਰੀਖਾਂ ਮਿੱਥਣ ਦੇ ਵਿੱਚ ਜਾਂ ਕਿਸੇ ਤਰ੍ਹਾਂ ਦੀ ਕੋਈ ਘਾਟ ਨਜ਼ਰ ਆਉਂਦੀ ਹੈ, ਤਾਂ ਅੱਜ ਵੀ ਸਾਡੀਆਂ ਜਿਹੜੀਆਂ ਨੁਮਾਇੰਦਾ ਧਾਰਮਿਕ ਸੰਸਥਾਵਾਂ ਨੇ ਉਹਨਾਂ ਦਾ ਫਰਜ਼ ਬਣਦਾ ਹੈ ਕਿ ਦੋਹਾਂ ਤਰ੍ਹਾਂ ਦੇ ਪੰਜ ਪੰਜ ਵਿਦਵਾਨਾਂ ਦੀ, ਸਕਾਲਰਸ ਦੀ ਇੱਕ ਕਮੇਟੀ ਬਣਾ ਕੇ ਇੱਕ ਟਾਈਮਲਾਈਨ ਜਿਹੜੀ ਹੈ ਉਹ ਨਿਰਧਾਰਤ ਕਰ ਦਿੱਤੀ ਜਾਵੇ ਕਿ ਇੰਨੇ ਸਮੇਂ ਦੇ ਵਿੱਚ ਰਿਪੋਰਟ ਦਿੱਤੀ ਜਾਵੇ, ਤੇ ਸਰਦਾਰ pal singh purewal ਜਿਨ੍ਹਾਂ ਨੇ ਕੈਲੰਡਰ ਤਿਆਰ ਕੀਤਾ ਹੈ, ਉਹਨਾਂ ਦਾ ਇਸ ਕਮੇਟੀ 'ਚ ਸ਼ਾਮਲ ਹੋਣਾ ਬਹੁਤ ਜ਼ਰੂਰੀ ਹੈ, ਤਾਂ ਜੋ ਕਿਸੇ ਵੀ ਤਰ੍ਹਾਂ ਦੇ ਨਾਲ ਇਸ ਕੈਲੰਡਰ ਦੇ ਨਾਲ ਜੇ ਕੋਈ ਸ਼ੱਕ ਸ਼ਿਕਵੇ ਜਾਂ ਕੋਈ ਕਿਸੇ ਨੂੰ ਕੋਈ ਤਰੁੱਟੀ ਨਜ਼ਰ ਆਉਂਦੀ ਹੈ ਤੇ ਉਹਨਾਂ ਦੇ ਨਾਲ ਇਸ ਦੇ ਉੱਪਰ ਵਿਚਾਰ ਮਸ਼ਵਰਾ ਜਿਹੜਾ ਉਹ ਕੀਤਾ ਜਾ ਸਕੇ। ਸੋ ਇੱਕੋ ਹੀ ਤਰੀਕਾ ਹੈ ਕਿ ਦੋਹਾਂ ਤਰ੍ਹਾਂ ਦੇ ਸ਼ੰਕਿਆਂ ਨੂੰ ਨਿਵਰਤ ਕਰਨ ਦੇ ਵਾਸਤੇ ਇੱਕ ਕਮੇਟੀ ਬਣਾਈ ਜਾਵੇ ਤੇ ਉਸ ਤੋਂ ਬਾਅਦ ਇਸ ਕੈਲੰਡਰ ਨੂੰ ਜਿਹੜਾ ਉਹਨੂੰ ਜੇ ਹੋਰ ਵੀ ਸੋਧ ਦੀ ਲੋੜ ਹੈ ਤੇ ਇਹਨੂੰ ਲਾਗੂ ਕੀਤਾ ਜਾਵੇ।
ਡਾਕਟਰ ਸਾਹਿਬ, ਅਖੀਰ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਅਖੀਰ ਦੇ ਵਿੱਚ ਤਾਂ ਮੈਂ ਨਵਪ੍ਰੀਤ ਇਹੀ ਕਹਿਣਾ ਚਾਹੁੰਦਾ ਕਿ ਗੁਰਬਾਣੀ ਦਾ ਇੱਕ ਫਰਮਾਨ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ। ਬਹੁਤ ਲੋਕ ਉਹ ਨੇ ਜਿਹੜੇ nanakshahi ਕੈਲੰਡਰ ਦੇ ਮੁੱਦੇ ਦੇ ਉੱਪਰ ਵੀ ਸਿਆਸੀ ਰੋਟੀਆਂ ਸੇਕ ਰਹੇ ਨੇ, ਕੋਈ ਧਾਰਮਿਕ ਰੋਟੀਆਂ ਸੇਕ ਰਿਹਾ, ਪਰ ਫਰਜ਼ ਇਹ ਕਿਸੇ ਇੱਕ ਬੰਦੇ ਦੀ ਲੋੜ ਨਹੀਂ, ਕੈਲੰਡਰ ਸਮੁੱਚੀ ਕੌਮ ਦੇ ਇਤਿਹਾਸ ਤੇ ਇਤਿਹਾਸਕ ਦਿਹਾੜਿਆਂ ਦੀ ਲੋੜ ਹੈ। ਸੋ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਹੈ ਕਿ ਅਸੀਂ ਇਹਨੂੰ ਸੰਜੀਦਗੀ ਦੇ ਨਾਲ ਵੇਖੀਏ, ਇਹਦੇ ਉੱਪਰ ਕਿਸੇ ਵੀ ਤਰ੍ਹਾਂ ਦੀਆਂ ਸਵਾਰਥੀ ਰੋਟੀਆਂ ਨਾ ਸੇਕੀਏ, ਬੜੀ ਸੰਜੀਦਗੀ ਦੇ ਨਾਲ ਇਹਦੇ ਹੱਲ ਕਰਨ ਵਾਲੇ ਪਾਸੇ ਤੁਰੀਏ। ਜੇ ਸਾਨੂੰ ਲੱਗਦਾ ਕਿ ਇਹ 'ਚ ਕੋਈ ਕਮੀ ਹੈ, ਬਹਿ ਕੇ ਉਸ ਨੂੰ ਵਿਚਾਰਿਆ ਜਾ ਸਕਦਾ, ਇਹਨੂੰ ਸੋਧਿਆ ਜਾ ਸਕਦਾ। ਮੈਂ ਬਾਰ-ਬਾਰ ਕਹਿੰਦਾ ਕਿ ਜਿਹੜਾ ਧਰਤੀ ਦਾ ਸੂਰਜ ਦੇ ਦੁਆਲੇ ਜਾਂ ਚੰਦਰਮਾ ਦਾ ਧਰਤੀ ਦੇ ਦੁਆਲੇ ਘੁੰਮਣ ਦਾ ਵਿਧਾਨ ਹੈ ਉਹ ਤਾਂ ਕੁਦਰਤੀ ਹੈ, ਪਰ ਕੈਲੰਡਰ ਹਮੇਸ਼ਾ ਮਨੁੱਖ ਹੀ ਬਣਾਉਂਦੇ ਨੇ, ਉਹ 'ਚ ਕੋਈ ਖਾਮੀ ਰਹਿ ਸਕਦੀ ਹੈ, ਤਾਂ ਉਸ ਖਾਮੀ ਨੂੰ ਜਿਹੜਾ ਉਹ ਦੂਰ ਕੀਤਾ ਜਾ ਸਕਦਾ। ਸੋ ਇਹੀ ਹੈ ਕਿ ਅਸੀਂ ਇਕੱਠੇ ਹੋ ਕੇ ਜੇ ਦੂਰ ਕਰਨ ਦੀ ਪ੍ਰਕਿਰਿਆ ਵਾਲੇ ਪਾਸੇ ਵਧੀਏ ਤਾਂ।
ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਦਰਸ਼ਕ ਸਾਹਿਬਾਨ, ਆਪ ਜੀ ਨੇ ਅੱਜ ਵਿਸਤਾਰਪੂਰਵਕ ਚਰਚਾ ਕੀਤੀ nanakshahi ਕੈਲੰਡਰ ਦੇ ਉੱਪਰ। ਅਗਲੇ ਸਮੇਂ ਵਿੱਚ ਅਸੀਂ ਹੋਰ ਮੁੱਦਿਆਂ ਉੱਪਰ ਚਰਚਾ ਜਾਰੀ ਰੱਖਾਂਗੇ। ਤਦ ਤੱਕ ਲਈ ਮੈਨੂੰ ਨਵਪ੍ਰੀਤ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
khalsa, ਵਾਹਿਗੁਰੂ ਜੀ ਕੀ ਫਤਿਹ।